ਇਹ ਟੈਂਪੂ ਆ, ਇਹ ਫਲਾਨੇ ਆ, ਇਹਨਾਂ ਨੂੰ ਕੁੱਟੋ, ਇਹਨਾਂ ਨੂੰ ਮਾਰੋ, ਇਹਨਾਂ ਦੇ ਛਿੱਤਰ ਫੇਰੋ, ਫਿਰ ਇਹ ਠੀਕ ਹੋਣਗੇ। ਫਿਰ ਉਹਨਾਂ ਲੋਕਾਂ ਬਾਰੇ, ਉਹਨਾਂ ਲੋਕਾਂ ਦੀ ਸੋਚ ਕਿੱਥੇ ਖੜੀ ਹੈ?
ਜੇ ਮੈਂ ਇਹਦੇ ਵਾਸਤੇ ਥੋੜਾ ਸਖਤ ਸਖਤ ਸ਼ਬਦ ਵਰਤਣਾ ਹੋਵੇ, ਕਿਉਂਕਿ ਜਿਹੋ ਜਿਹੇ ਬੰਦਿਆਂ ਨੂੰ ਮੈਂ ਸੋਸ਼ਲ ਮੀਡੀਆ ਤੇ ਤੇ ਜਿਹੋ ਜਿਹੀਆਂ ਨੀਵੇਂ ਦਰਜੇ ਦੀਆਂ ਟਿੱਪਣੀਆਂ ਕਰਦੇ ਦੇਖਿਆ, ਤਾਂ ਵੀ ਇਹ ਮਸਲੇ ਜਿਵੇਂ ਐ ਨਹੀਂ ਹੁੰਦਾ ਵੀ ਮੂਰਖਾਂ ਦੇ ਹੱਥ ਆਏ ਹੋਏ ਨੇ ਤੇ ਮੂਰਖਾਂ ਮੂਰਖ ਲੋਕ ਨੇ ਜਿਹੜੇ ਇਹਨਾਂ ਮਸਲਿਆਂ ਨੂੰ ਇਸ ਤਰੀਕੇ ਨਾਲ ਐਡਰੈਸ ਹੋਣ ਦੀ ਕੋਸ਼ਿਸ਼ ਕਰ ਰਹੇ।
ਦੇਖਦੇ ਹਾਂ।
ਇਹ ਵੱਖਰੀ ਜਿਹੜੀ ਸੈਕਸੁਅਲ ਓਰੀਐਂਟੇਸ਼ਨ ਹੈ, ਮਰਦ ਦੀ ਮਰਦ ਪ੍ਰਤੀ ਖਿੱਚ, ਔਰਤ ਦੀ ਔਰਤ ਪ੍ਰਤੀ ਖਿੱਚ, ਜਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਖਿੱਚਾਂ ਨੇ, ਕਾਮੁਕ ਖਿੱਚਾਂ ਨੇ, ਇਹਦੇ ਪਿੱਛੇ ਕੋਈ ਇਸ ਤਰ੍ਹਾਂ ਦਾ ਵਿਕਾਰ ਕੰਮ ਨਹੀਂ ਕਰਦਾ, ਇਹ ਕੁਦਰਤੀ ਹੀ ਪੈਦਾ ਹੁੰਦੇ ਆ। ਉਹਨਾਂ ਦੇ ਸ਼ਬਦਾਂ 'ਚ ਕਹਦੇ ਵੀ ਇਹ ਮਾਨਸਿਕ ਬਿਮਾਰੀ ਹੈ, ਤਾਂ ਕਿ ਮਾਨਸਿਕ ਬਿਮਾਰੀਆਂ ਨੂੰ ਕੁੱਟ ਕੇ ਠੀਕ ਕਰਨਾ ਇਹ ਕੋਈ ਸਾਇੰਟਿਫਿਕ ਸਾਇੰਟੀਫਿਕ ਅਪਰੋਚ ਹੈ?
ਵਿਅਕਤੀ ਦਾ ਸਮਲਿੰਗੀ ਹੋਣਾ, ਹੋਮੋਸੈਕਸ਼ੂਅਲ ਹੋਣਾ, ਮਤਲਬ ਬਚਪਨ ਦੇ ਵਿੱਚ ਉਹਦੇ ਨਾਲ ਜਿਸ ਕਿਸਮ ਦਾ ਵਿਵਹਾਰ ਹੋਇਆ, ਫਿਰ ਭਾਵੇਂ ਉਹਦੀ ਪਰਵਰਿਸ਼ ਲਾ ਲਓ, ਜਾਂ ਕਈ ਵਾਰੀ ਆਪਾਂ ਕਹਿ ਸਕਦੇ ਹਾਂ ਕੋਈ ਸੈਕਸ਼ੂਅਲ ਹਰਾਸਮੈਂਟ ਦਾ ਮਾਮਲੇ ਸਾਹਮਣੇ ਆਉਂਦੇ ਆ, ਕਿ ਉਹਨਾਂ ਉਹਨਾਂ ਗੱਲਾਂ ਨਾਲ ਫਰਕ ਪੈਂਦਾ, ਜਾਂ ਫਿਰ ਤੁਸੀਂ ਕਹਿ ਰਹੇ ਹੋ ਕਿ ਬਿਲਕੁਲ ਨੈਚੁਰਲ ਆ ਤੇ ਔਰ ਕਿਸੇ ਨਾਲ ਵੀ ਹੋ ਸਕਦਾ?
ਜਿਹੜਾ ਜਿਹਦੀ ਸੈਕਸੁਅਲ ਓਰੀਐਂਟੇਸ਼ਨ ਹੈਟਰੋਸੈਕਸੁਅਲ ਹੈ, ਆਪੋਜ਼ਿਟ ਸੈਕਸ ਵਾਲੀ ਹੈ, ਉਹਨੂੰ ਸਮਲਿੰਗੀ ਨਹੀਂ ਬਣਾਇਆ ਜਾ ਸਕਦਾ, ਤੇ ਜਿਹਦੀ ਸਮਲਿੰਗੀ ਹੈ ਉਹਨੂੰ ਹੈਟਰੋਸੈਕਸੁਅਲ 'ਚ ਚੇਂਜ ਨਹੀਂ ਕੀਤਾ।
ਹੂੰ ਹੂੰ
ਇਹਦੇ ਬਾਰੇ ਇਸ ਇਸ ਵਾਸਤੇ ਬਹੁਤ ਸਾਰੀਆਂ ਖੋਜਾਂ ਵੀ ਹੋਈਆਂ ਨੇ, ਬਹੁਤ ਲੋਕਾਂ ਨੇ ਯਤਨ ਕੀਤੇ ਨੇ ਜਿਨ੍ਹਾਂ ਨੇ ਇਹਨਾਂ ਲੋਕਾਂ ਨੂੰ ਮਾਨਸਿਕ ਰੋਗੀ ਸਮਝ ਕੇ ਜਾਂ ਸਰੀਰਕ ਉਹਨਾਂ ਦੇ ਵਿਕਾਰਾਂ ਨੂੰ ਉਹ ਕਰਕੇ, ਮਤਲਬ ਬਹੁਤ ਤਰ੍ਹਾਂ ਦੀਆਂ ਥੈਰੇਪੀਆਂ ਆਈਆਂ ਜਿਹਦੇ 'ਚ ਕਰੰਟ ਲਾਉਣ ਤੱਕ, ਉਹਨਾਂ ਨੂੰ ਤਸੀਹੇ ਦੇਣ ਤੱਕ ਤੇ ਹੋਰ ਇਸ ਤਰ੍ਹਾਂ ਦੀਆਂ ਤਜਰਬੇ ਕੀਤੇ ਗਏ। ਵੀ ਮਰਦ ਪ੍ਰਧਾਨ ਸਮਾਜ ਦੀ ਖੜੀ ਕੀਤੀ ਹੋਈ ਇੱਕ ਵੰਡ ਹੈ ਵੀ ਜੇ ਕੋਈ ਬੰਦਾ ਉਹਦਾ ਮਤਲਬ ਉਹ ਮਰਦ ਹੈ ਤੇ ਉਹ ਰੋਂਦਾ ਹੈ ਤਾਂ ਜੀ ਅਸੀਂ ਇਹ ਜਨਾਨੀਆਂ ਵਰਗਾ ਹੈ, ਤੇ ਜੇ ਕੋਈ ਜਨਾਨੀ ਹੋ ਕੇ ਮਤਲਬ ਨਹੀਂ ਰੋਂਦੀ ਤਾਂ ਇਹ ਵੀ ਮਰਦਾਂ ਵਰਗੀ ਹੈ। ਜਿਹੜਾ ਇਹ ਸਾਰੀ ਗੱਲ ਹੈ ਇਹਦੇ ਪਿੱਛੇ ਇੱਕ ਪੋਲਿਟਿਕਸ ਵੀ ਹੈ, ਉਸ ਪੋਲਿਟਿਕਸ ਨੂੰ ਸਮਝਣਾ ਵੀ ਜ਼ਰੂਰੀ ਹੈ। ਹੁਣ ਜੇ ਤੁਸੀਂ ਅੰਗਰੇਜ਼ੀ ਵਾਲੇ ਡਿਪਾਰਟਮੈਂਟ ਦੇਖੋਗੇ ਯੂਨੀਵਰਸਿਟੀਆਂ ਦੇ, ਉੱਥੇ ਤੁਸੀਂ ਇਹ ਦੇਖੋਗੇ ਵੀ ਯਾਰ ਵਿਦਿਆਰਥੀ ਖੋਜ ਕਾਹਦੇ ਤੇ ਕਰ ਰਹੇ ਹੈ, ਤਾਂ ਹਰ ਤੀਜਾ ਵਿਦਿਆਰਥੀ ਜਾਂ ਉਹ L G B T Q ਤੇ ਕਰ ਰਿਹਾ ਜਾਂ ਕੁਈਰ ਸਟੱਡੀਜ਼ ਤੇ ਕਰ ਰਿਹਾ ਜਾਂ ਗੇ ਸਟੱਡੀਜ਼ ਹੈ।
ਜੀ,
ਜਾਂ ਕੀ ਇਹ ਐਡਾ ਵੱਡਾ ਇਸ਼ੂ ਹੈ ਵੀ ਹੋਰ ਸਾਰੇ ਇਸ਼ੂ ਇਸ ਤੋਂ ਪਿੱਛੇ ਚਲੇ ਜਾਂਦੇ ਆ? ਲੋਕਾਂ ਦੀ ਰੋਟੀ ਦਾ ਮਸਲਾ, ਰੋਟਾਂ ਲੋਕਾਂ ਦੇ ਰੁਜ਼ਗਾਰ ਦਾ ਮਸਲਾ, ਜੋ ਅੱਜ ਸਾਡੇ ਫੂਡ ਸਿਕਿਉਰਿਟੀ ਦੇ, ਐਨਵਾਇਰਮੈਂਟ ਦੇ ਮਸਲੇ ਨੇ।
ਕੋਈ ਸਿੱਖ ਮਾਈਂਡਡ ਵਿਅਕਤੀ ਜਦੋਂ ਕਿਸੇ ਪੱਗ ਬੰਨੀ ਵਿਅਕਤੀ ਨੂੰ, ਪੱਗ ਬੰਨੇ ਹੋਏ ਮੁੰਡੇ ਨੂੰ ਉਹ pride parade ਦੇ ਵਿੱਚ ਦੇਖਦਾ, ਫਿਰ ਉਹਨੂੰ ਉਹ ਬਹੁਤ ਜ਼ਿਆਦਾ ਟਰੋਲ ਕੱਢਦਾ, ਮਨ ਮਨ ਗਾਲਾਂ ਕੱਢਦਾ, ਠੀਕ ਆ। ਕਿ ਧਾਰਮਿਕ ਬਿਰਤੀ ਵਾਲੇ ਵਿਅਕਤੀਆਂ ਨੂੰ ਕੀ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਇਹ ਜਿਹੜਾ ਜੈਂਡਰ ਦਾ ਇਸ਼ੂ ਹੈ ਇਹ ਧਰਮ ਤੋਂ ਪਰੇ ਤੇ ਕਿਸੇ ਵੀ ਮਨੁੱਖ ਨਾਲ ਹੋ ਸਕਦਾ?
ਇਹ ਕੋਈ ਇਸ ਤਰ੍ਹਾਂ ਦਾ ਨਾ ਇਹ ਕੋਈ ਮਾਨਸਿਕ ਰੋਗ ਹੈ, ਨਾ ਇਹ ਕੋਈ ਸਰੀਰਕ ਰੋਗ ਹੈ, ਨਾ ਇਹ ਕੋਈ ਸਮਾਜਿਕ ਕਾਰਨਾਂ ਕਰਕੇ ਪੈਦਾ ਹੋਣ ਵਾਲੀ ਗੱਲ ਹੈ, ਇਹ ਇੱਕ ਕੁਦਰਤੀ ਹੀ ਵਰਤਾਰਾ ਹੈ।
ਦੁਨੀਆ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਪੂਰੀ ਦੁਨੀਆ ਦੇ ਵਿੱਚ ਇੱਕ ਮੁੱਦਾ ਉਹ ਚਰਚਾ ਦਾ ਵਿਸ਼ਾ ਬਣਿਆ ਹੋਇਆ, ਉਹ ਹੈ L G B T Q community ਦਾ ਮੁੱਦਾ। ਆਪਾਂ ਕਹਿੰਦੇ ਆ ਕਿ ਜੈਂਡਰ ਦੋ ਹੀ ਹੁੰਦੇ ਨੇ, ਜਾਂ ਮਰਦ ਹੁੰਦਾ ਜਾਂ ਔਰਤ ਹੁੰਦੀ ਹੈ, ਪਰ ਇਸ ਦੁਨੀਆ ਦੇ ਵਿੱਚ, ਸਾਡੇ ਦੇਸ਼ ਦੇ ਵਿੱਚ, ਪੰਜਾਬ ਦੇ ਵਿੱਚ ਬਹੁਤ ਸਾਰੇ ਲੋਕ ਇਹ ਮੰਨਦੇ ਨੇ ਕਿ ਜੈਂਡਰ ਇੱਕ ਰੇਨਬੋ, ਸਤਰੰਗੀ ਪੀਂਘ ਦੇ ਵਾਂਗ ਇੱਕ ਸਪੈਕਟਰਮ ਆ, ਕਿ ਇਹਨੂੰ ਕਿਸੇ ਮਰਦ ਜਾਂ ਔਰਤ ਦੇ ਖਾਨੇ ਵਿੱਚ ਨਹੀਂ ਪਾਇਆ ਜਾ ਸਕਦਾ, ਕਿ ਅੰਦਰੋਂ ਜੋ ਭਾਵ ਆਉਂਦਾ ਕਿ ਭਾਵੇਂ ਕਿ ਕਿਸੇ ਮਨੁੱਖ ਨੂੰ ਉਹਦਾ ਜਨਮ ਇੱਕ ਮਰਦ ਵਾਂਗ ਹੋਇਆ, ਪਰ ਉਹਨੂੰ ਲੱਗਦਾ ਕਿ ਮੈਂ ਇੱਕ ਔਰਤ ਵਾਂਗ ਵਿਚਰਨਾ ਚਾਹੁੰਦਾ। ਇਸੇ ਤਰੀਕੇ ਨਾਲ ਦੂਜੇ ਪਾਸੇ ਵੀ ਹੈਗਾ, ਔਰ ਔਰ ਇਹਦੇ ਬਹੁਤ ਸਾਰੇ ਸ਼ੇਡਸ ਨੇ, ਬੜੀਆਂ ਲੇਅਰਸ ਨੇ ਇਸ ਗੱਲ ਦੀਆਂ। ਤਾਂ ਪਿਛਲੇ ਦਿਨਾਂ ਦੇ ਵਿੱਚ ਅਸੀਂ ਦੇਖਦੇ ਹਾਂ ਕਿ ਅੰਮ੍ਰਿਤਸਰ ਦੇ ਵਿੱਚ ਇੱਕ pride parade ਹੋਣੀ ਸੀਗੀ, ਉਹਦਾ ਵਿਰੋਧ ਹੁੰਦਾ, ਉਹ ਰੱਦ ਕਰ ਦਿੱਤੀ ਜਾਂਦੀ ਹੈ। ਪਰ ਇਸ ਮਸਲੇ ਤੇ ਕੋਈ ਸੀਰੀਅਸ ਡਿਸਕਸ਼ਨ, ਕੋਈ ਸੀਰੀਅਸ ਡਿਬੇਟ ਨਾ ਤਾਂ ਗਰਾਊਂਡ ਤੇ ਸਾਨੂੰ ਵੇਖਣ ਨੂੰ ਮਿਲਦੀ ਆ ਤੇ ਨਾ ਹੀ ਸੋਸ਼ਲ ਮੀਡੀਆ ਤੇ ਵੇਖਣ ਨੂੰ ਮਿਲਦੀ ਆ। ਆਪਾਂ ਅੱਜ L G B T Q ਮੁੱਦਿਆਂ ਬਾਰੇ ਜਾਣਨ ਦੀ ਕੋਸ਼ਿਸ਼ ਕਰਾਂਗੇ। pride parade ਕੀ ਹੁੰਦੀ ਆ, ਇਹ ਜੈਂਡਰ ਦੇ ਮੁੱਦੇ ਕੀ ਆ, ਕਿ ਜੈਂਡਰ ਸਿਰਫ ਦੋ ਹੁੰਦੇ ਆ, ਜੈਂਡਰ ਵੱਧ ਹੁੰਦੇ ਆ। ਆਪਾਂ ਗੱਲਬਾਤ ਕਰਾਂਗੇ, ਸਾਡੇ ਨਾਲ ਮਨਪ੍ਰੀਤ ਜੱਸ ਜੀ ਨੇ, ਅੰਗਰੇਜ਼ੀ ਵਿਭਾਗ ਦੇ ਪ੍ਰੋਫੈਸਰ ਨੇ ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਅਤੇ A F D R ਨਾਲ ਵੀ ਜੁੜੇ ਹੋਏ ਨੇ। ਸਤਿ ਸ਼੍ਰੀ ਅਕਾਲ ਬਾਈ ਜੀ, ਸਵਾਗਤ ਹੈ।
ਸਤਿ ਸ਼੍ਰੀ ਅਕਾਲ ਜੀ, ਧੰਨਵਾਦ ਜੀ।
ਆਪਾਂ ਤਾਂ ਜੀ ਇੱਕ ਦੇਖਦੇ ਹਾਂ ਕਿ pride parade ਪਹਿਲਾਂ ਇੱਕ ਚੰਡੀਗੜ੍ਹ ਹੁੰਦੀ ਆ, ਜਿੱਥੋਂ ਇਹ ਮੁੱਦਾ ਸ਼ੁਰੂ ਹੁੰਦਾ।
ਹਾਂਜੀ,
ਸੋਸ਼ਲ ਮੀਡੀਆ ਤੇ ਉਦੋਂ ਵੀ ਇੱਕ ਤਰੀਕੇ ਦੇ ਜਿਹੜੇ ਆ ਕਿ ਗਾਲਾਂ ਦਾ ਮਾਹੌਲ, ਟਰੋਲਿੰਗ ਦਾ ਮਾਹੌਲ ਬਣਦਾ, ਫਿਰ ਉਹ ਜਿਹੜੀ pride parade ਅੰਮ੍ਰਿਤਸਰ ਹੋਣ ਜਾ ਰਹੀ ਹੁੰਦੀ ਆ, ਪਰ ਉਹ ਰੱਦ ਹੋ ਜਾਂਦੀ ਆ। ਇਹ ਜਿਹੜਾ L G B T Q community ਦਾ ਕਨਸੈਪਟ ਆ ਜਿਹੜਾ, ਜਾਂ ਇਹਨਾਂ ਲੋਕਾਂ ਦੀ ਗੱਲ ਆ, ਉਹ ਕੀ ਆ, ਇਹ ਕਹਿਣਾ ਕੀ ਚਾਹੁੰਦੇ ਆ pride parade ਦੇ ਨਾਲ ਆਪਦੇ ਜਿਹੜੀ ਆ ਇਹ ਜਿਹੜਾ ਐਕਸਪ੍ਰੈਸ ਕਰਦੇ ਆਪਦੇ ਆਪ ਨੂੰ, ਕਹਿਣਾ ਕੀ ਚਾਹੁੰਦੇ ਨੇ ਉਹ?
ਦੇਖੋ ਜੀ, ਇੱਕ ਤਾਂ ਹੈ L G B T Q community ਹੈ ਜਿਹੜੀ, ਉਹ ਕੀ ਹੈ ਤੇ ਇਹਨਾਂ ਪਰੇਡਸ ਰਾਹੀਂ ਉਹ ਕੀ ਦਿਖਾਉਣਾ ਜਾਂ ਕਰਨਾ ਚਾਹੁੰਦੇ, ਇੱਕ ਇੱਕ ਸਵਾਲ ਇਹ ਹੈ।
ਹੂੰ ਹੂੰ ਜੀ
ਇੱਕ ਇਸ ਤਰ੍ਹਾਂ ਦੀਆਂ ਪਰੇਡਸ ਨਾਲ ਜੁੜੀ ਹੋਈ ਵੱਡੀ ਸਿਆਸਤ ਵੀ ਹੈ। ਇਹ ਦੋ ਗੱਲਾਂ ਨਿਖੜਵੀਆਂ ਨੇ।
ਜੀ
ਮੈਂ ਤੁਹਾਡੇ ਪਹਿਲੀ ਗੱਲ ਨਾਲ ਮੈਂ ਪਹਿਲਾਂ ਗੱਲ ਕਰੂੰਗਾ ਕਿ L G B T Q ਦੇ ਵਿੱਚ ਜਿਹੜੇ ਜਿਹਨੂੰ ਅਸੀਂ ਕਹਿੰਦੇ ਕਿ ਸੈਕਸ, ਇਹ ਇੱਕ ਵੱਖਰੀ ਸੈਕਸੁਅਲ ਓਰੀਐਂਟੇਸ਼ਨ ਵਾਲੀ, ਵੱਖਰੇ ਵੱਖਰੇ, ਮਤਲਬ ਜਿਹਨਾਂ ਦੀ ਸੈਕਸੁਅਲ ਜਿਹੜੀ ਪ੍ਰਵਿਰਤੀ ਆ ਉਹ ਵੱਖਰੀ ਹੈ ਨਾਰਮਲ ਨਾਲੋਂ, ਜਿਨ੍ਹਾਂ ਨੂੰ ਅਸੀਂ ਸਮਾਜ ਦੇ ਵਿੱਚ ਹੈਟਰੋਸੈਕਸੁਅਲ, ਜਿਹਦੇ ਚ ਮਰਦ ਤੇ ਔਰਤ ਦੇ ਵਿਚਾਲੇ ਕਾਮਿਕ ਸੰਬੰਧਾਂ ਨੂੰ ਇੱਕ ਮਾਨਤਾ ਸਾਡੇ ਸਮਾਜ ਦੇ ਅੰਦਰ ਦਿੱਤੀ ਜਾਂਦੀ ਹੈ, ਆਪੋਜ਼ਿਟ ਸੈਕਸ ਨੂੰ ਜਿਹਨੂੰ ਉਹ ਕਰਦੇ ਆ।
ਜੀ ਹੂੰ ਆਪੋਜ਼ਿਟ ਸੈਕਸ। ਹੂੰ
ਤਾਂ ਪਰ ਉਹਦੇ 'ਚ ਇਹ ਜਿਹੜੀਆਂ ਇਹਦੇ ਵਿੱਚ ਜਿਹੜੇ L G B T Q ਦੇ ਵਿੱਚ ਜਿਹੜੇ ਆਉਂਦੇ ਨੇ, ਉਹਦੇ 'ਚ ਟਰਾਂਸਜੈਂਡਰ ਵੀ ਨੇ, ਜਿਨ੍ਹਾਂ ਨੂੰ ਆਪਾਂ ਹਿਜੜੇ ਕਹਿੰਦੇ ਆ, ਤੇ ਉਹਨਾਂ ਦੇ ਬਾਇਓਲੋਜੀਕਲ ਜਿਹੜੀ ਬਣਤਰ ਹੈ ਉਹੀ ਵੱਖਰੀ ਹੁੰਦੀ ਹੈ। ਇਸ ਤੋਂ ਬਿਨਾਂ ਗੇ, ਲੈਸਬੀਅਨ ਇਸ ਤਰ੍ਹਾਂ ਦੇ ਗਰੁੱਪ ਨੇ ਜਿਹਦੇ ਵਿੱਚ ਔਰਤਾਂ ਦੀ ਔਰਤਾਂ ਪ੍ਰਤੀ ਖਿੱਚ ਤੇ ਮਰਦਾਂ ਦੀ ਮਰਦਾਂ ਪ੍ਰਤੀ ਖਿੱਚ, ਤੇ ਉਸ ਖਿੱਚ ਦੇ ਅੰਦਰ ਵੀ ਕਿਸੇ ਦੇ ਅੰਦਰ ਔਰਤ ਵਾਲੇ ਇੱਕ ਹਾਵ ਭਾਵ ਹੋਣੇ ਜਾਂ ਉਸ ਤਰ੍ਹਾਂ ਦੀ ਇੱਕ ਪ੍ਰਵਿਰਤੀ ਹੋਣੀ ਤੇ ਕਿਸੇ ਦੇ ਅੰਦਰ ਮਰਦ ਵਾਲੀ ਵੀ, ਇਸ ਤਰ੍ਹਾਂ ਦੀਆਂ ਗੱਲਾਂ ਨੇ ਜਿਹੜੇ ਮਤਲਬ ਜਿਹੜੇ ਕਹਿੰਦੇ ਨੇ ਕਿ ਸਾਡੀਆਂ ਜਿਹੜੀਆਂ ਕਾਮੁਕ ਜਿਹੜੀਆਂ ਸਾਡੀਆਂ ਓਰੀਐਂਟੇਸ਼ਨ ਹੈ, ਪ੍ਰਵਿਰਤੀ ਹੈ ਜਾਂ ਸਾਡਾ ਉਹਦੀ ਅਟਰੈਕਸ਼ਨ ਹੈ ਕਾਮੁਕ, ਉਹ ਨਾਰਮਲ ਆਪੋਜ਼ਿਟ ਸੈਕਸ ਵਾਲਾ ਜਿਹੜਾ ਇੱਕ ਬਕਾਇਦਾ ਨਾਰਮ, ਸੋਸਾਇਟਲ ਨਾਰਮ ਹੈ, ਉਹਦੇ ਨਾਲੋਂ ਸਾਡੀ ਵੱਖਰੀ ਹੈ।
ਹਾਵ ਭਾਵ।
ਤੇ ਇਹ ਜਿਹੜੇ ਇਸ ਤਰ੍ਹਾਂ ਦੀਆਂ ਪ੍ਰਵਿਰਤੀਆਂ ਨੇ, ਇਹਨਾਂ ਨੂੰ ਸਾਡਾ ਜਿਹੜਾ ਸਮਾਜ ਹੈ, ਚਾਹੇ ਉਹ ਸਮਾਜ ਅਸੀਂ ਹਿੰਦੁਸਤਾਨ ਦੇ ਸਮਾਜ ਦੀ ਗੱਲ ਕਰਦੇ ਹਾਂ, ਚਾਹੇ ਪੰਜਾਬ ਦੇ ਸਮਾਜ ਦੀ ਗੱਲ ਕਰਦੇ ਹਾਂ, ਚਾਹੇ ਅਸੀਂ ਇਹਨੂੰ ਵਿਸ਼ਵ ਪੱਧਰ ਤੇ ਵੀ ਦੇਖੀਏ, ਇਹਨੂੰ ਬਹੁਤ ਲੰਬੇ ਸਮੇਂ ਤੋਂ ਇੱਕ ਵੱਡੇ ਪੱਧਰ ਤੇ ਇਹਨੂੰ ਇੱਕ ਅਨੋਮਲੀ ਦੇ ਤੌਰ ਤੇ, ਇੱਕ ਬਿਮਾਰੀ ਦੇ ਤੌਰ ਤੇ ਜਾਂ ਕਿਸੇ ਗਲਤ ਵਿਹਾਰ ਦੇ ਤੌਰ ਤੇ, ਜਿਹੜਾ ਨਾਰਮਲ ਨਹੀਂ ਹੈ, ਕੁਦਰਤੀ ਨਹੀਂ ਹੈ, ਗੈਰ ਗੈਰ ਕੁਦਰਤੀ ਹੈ, ਇਸ ਰੂਪ ਦੇ ਵਿੱਚ ਦੇਖਿਆ ਜਾਂਦਾ ਰਿਹਾ।
ਗੈਰ ਕੁਦਰਤੀ।
ਤੇ ਇਹਦੇ ਪਿੱਛੇ ਬਹੁਤ ਸਾਰੀਆਂ ਰਿਸਰਚਸ ਹੋਈਆਂ ਨੇ, ਬਹੁਤ ਸਾਰੀਆਂ ਇਹਦੇ ਮਗਰ ਡਿਸਕੋਰਸ ਨੇ, ਪ੍ਰਵਚਨ ਨੇ, ਗੱਲਾਂ ਬਾਤਾਂ ਨੇ। ਪਰ ਬੇਸਿਕਲੀ ਜਿਹੜੀ ਇੱਕ ਗੱਲ ਹੈਗੀ ਹੈ ਕਿ ਇਹ ਕਮਿਊਨਿਟੀ ਇਹ ਕਹਿੰਦੀ ਹੈ ਕਿ ਸਾਡੇ ਨਾਲ ਜਿਹੜਾ ਵਿਤਕਰਾ ਹੁੰਦਾ ਹੈ, ਜਿਹੜਾ ਸਾਨੂੰ ਸਾਡੇ ਮਨੁੱਖੀ ਅਧਿਕਾਰ ਜਾਂ ਸਾਨੂੰ ਨੀਵੇਂ ਸਮਝਿਆ ਜਾਂਦਾ ਸਮਾਜ ਦੇ ਅੰਦਰ, ਸਾਨੂੰ ਘਿਰਨਾ ਕੀਤੀ ਜਾਂਦੀ ਹੈ, ਸਾਡਾ ਮਖੌਲ ਉਡਾਇਆ ਜਾਂਦਾ ਹੈ ਤੇ ਬਹੁਤ ਸਾਰੇ ਹੋਰ ਤਰ੍ਹਾਂ ਦੇ ਸਮਾਜਿਕ ਵਿਤਕਰਿਆਂ ਨਾਲ ਜਿਹੜਾ ਸਾਨੂੰ ਸਾਹਮਣਾ ਕਰਨਾ ਪੈਂਦਾ ਹੈ, ਉਹ ਖਤਮ ਹੋਣੇ ਚਾਹੀਦੇ ਹੈ। ਤੇ ਇਸ ਗੱਲ ਵਾਸਤੇ ਉਹ ਵੀ ਅਸੀਂ ਆਪਦੀ ਇਸ ਜਿਹੜੀ ਸਾਡੀ ਇਹ ਕਾਮੁਕ ਪਹਿਚਾਣ ਹੈ, ਸੈਕਸੁਅਲ ਸਾਡੀ ਪਹਿਚਾਣ ਹੈ, ਅਸੀਂ ਇਹਦੇ ਉੱਤੇ ਮਾਣ ਕਰਦੇ ਹਾਂ ਤੇ ਸਮਾਜ ਇਹਨੂੰ ਮਾਨਤਾ ਦੇਵੇ, ਇਸ ਗੱਲ ਦੇ ਵਿੱਚੋਂ ਉਹਨਾਂ ਦੀਆਂ ਜਿਹੜੀਆਂ ਇਸ ਤਰ੍ਹਾਂ ਦੀਆਂ ਪਰੇਡਸ ਨੇ ਉਹ ਨਿਕਲਦੀਆਂ ਨੇ। ਤਾਂ ਬੇਸਿਕਲੀ ਉਹ ਆਪਦੀ ਆਇਡੈਂਟੀਟੀ ਨੂੰ, ਆਪਦੀ ਵੱਖਰੀ ਜਿਹੜੀ ਉਹਨਾਂ ਦੀ ਸੈਕਸੁਅਲ ਆਇਡੈਂਟੀਟੀ ਹੈ, ਉਹਨੂੰ ਅਸਰਟ ਕਰਨ ਵਾਸਤੇ ਇਸ ਤਰ੍ਹਾਂ ਦੀਆਂ ਪਰੇਡਸ ਕਰਦੇ ਨੇ। ਵੈਸਟ ਦੇ ਵਿੱਚ ਵੀ ਹੁੰਦੀਆਂ ਨੇ, ਹਿੰਦੁਸਤਾਨ ਦੇ ਵਿੱਚ ਵੀ ਪਿਛਲੇ ਕਈ ਸਾਲਾਂ ਤੋਂ, ਦਸ ਪੰਦਰਾਂ ਸਾਲ ਤੋਂ ਇਹ ਵਰਤਾਰਾ ਚੱਲ ਰਿਹਾ। ਉਹਦੇ ਵਿੱਚ ਮਤਲਬ ਕੰਟਰੋਵਰਸੀਜ਼ ਵੀ ਨੇ, ਵਿਰੋਧ ਵੀ ਹੁੰਦੇ ਨੇ, ਕਈ ਥਾਵਾਂ ਤੇ ਲੜਾ ਮਾਰ ਕੁੱਟ ਤੱਕ ਵੀ ਗੱਲ ਪਹੁੰਚਦੀ ਹੈ। ਪਰ ਇਹ ਮਤਲਬ ਜਿਵੇਂ ਚੱਲ ਰਿਹਾ ਪੰਜਾਬ ਦੇ ਅੰਦਰ, ਯਾਨੀ ਕਿ ਚੰਡੀਗੜ੍ਹ ਦੇ ਵਿੱਚ ਇਹ ਪਹਿਲਾਂ ਵੀ ਹੁੰਦੀਆਂ ਰਹੀਆਂ ਨੇ, ਪਰ ਪੰਜਾਬ ਦੇ ਅੰਦਰ ਜੋ ਅੰਮ੍ਰਿਤਸਰ ਆਇਆ ਸੀ, ਇਹ ਪਹਿਲਾ ਉਹ ਸੀ ਜਿਹਦੇ ਵਿੱਚ ਇਹ ਕੰਟਰੋਵਰਸੀ ਖੜੀ ਹੋਈ ਹੈ।
ਇਹ ਜਦੋਂ ਆਪਾਂ ਗੱਲ ਕਰਦੇ, ਤੁਸੀਂ ਗੱਲ ਕੀਤੀ ਵੀ ਉਹ ਆਪਦੇ ਜੈਂਡਰ ਨੂੰ, ਆਪਦੀ ਆਇਡੈਂਟੀਟੀ ਨੂੰ ਕਿ ਸਾਡੀ ਆਪਦੇ ਸਰੀਰ ਪ੍ਰਤੀ ਆ ਸਮਝ ਆ, ਸਾਡੇ ਦੂਸਰੇ ਮਨੁੱਖ ਪ੍ਰਤੀ ਆ ਸਮਝ ਆ, ਠੀਕ ਆ, ਉਹ ਇਹ ਗੱਲ ਨੂੰ ਅੱਗੇ ਲੈ ਕੇ ਆਉਂਦੇ ਨੇ। ਤੁਸੀਂ ਕਿਹਾ ਵੀ ਇਹ ਇਹਨੂੰ ਕਹਿੰਦਾ ਵੀ ਕੁਦਰਤੀ ਆ ਜਾਂ ਗੈਰ ਕੁਦਰਤੀ ਆ। ਤੁਸੀਂ ਇਹਦੇ ਬਾਰੇ ਕੀ ਸਮਝਦੇ ਹੋ? ਕੀ ਕੋਈ ਸਾਇੰਸ ਬੈਕਡ ਕੋਈ ਰਿਸਰਚ ਹੈਗੀ ਹੈ ਤੇ ਜਿਹੜੀ ਉਹਨੂੰ ਕਹਿੰਦੀ ਹੈ ਕਿ ਇਹ ਇੱਕ ਕੁਦਰਤੀ ਵਰਤਾਰਾ ਜਾਂ ਫਿਰ ਇਹਨੂੰ ਗੈਰ ਕੁਦਰਤੀ ਕਹਿ ਸਕਦੇ ਹਾਂ, ਜਾਂ ਫਿਰ ਇਹ ਵੀ ਗੱਲ ਕਹਿਣਾ ਕਿ ਯਾਰ ਕੋਈ ਚੀਜ਼ ਇੱਥੇ ਸਾਡੇ ਸਮਾਜ 'ਚ ਕੁਦਰਤ ਵਾਪਰੇ ਤੇ ਉਹ ਗੈਰ ਕੁਦਰਤੀ ਆ, ਇਹ ਵੀ ਆਪਣੇ ਆਪ ਦੇ ਵਿੱਚ ਕੋਈ ਗੱਲ ਹੈ?
ਇੱਕ ਗੱਲ ਤਾਂ ਇਹ ਹੈ ਵੀ ਜੋ ਇਹਦੇ ਬਾਰੇ ਹੁਣ ਤੱਕ ਦੀ ਰਿਸਰਚ ਹੈ, ਹੁਣ ਤੱਕ ਦੀਆਂ ਅੱਡ ਅੱਡ ਫੀਲਡਸ ਦੇ ਵਿੱਚ ਜਿਹੜੀਆਂ ਖੋਜਾਂ ਨੇ, ਉਹਦੇ ਆਧਾਰ ਤੇ ਅਜੇ ਤੱਕ ਇਸ ਗੱਲ ਦਾ ਕੋਈ ਆਧਾਰ ਨਹੀਂ, ਮਤਲਬ ਜਿੰਨਾ ਕੁ ਮੈਨੂੰ ਗਿਆਨ ਹੈਗਾ ਉਹਦੇ 'ਚ, ਵੀ ਕੋਈ ਇਸ ਗੱਲ ਨੂੰ ਇਹ ਕਵੇ ਕਿ ਕੋਈ ਗੈਰ ਕੁਦਰਤੀ ਗੱਲ ਹੈ। ਇਸ ਗੱਲ ਨੂੰ ਤਿੰਨ ਪੱਖਾਂ ਤੋਂ ਸਮਝਣ ਦੀ ਕੋਸ਼ਿਸ਼ ਕੀਤੀ ਗਈ ਹੈ।
ਜੀ।
ਇੱਕ ਪੱਖ ਹੈਗਾ ਬਾਇਓਲੋਜੀਕਲ, ਜਿਹਦਾ ਮਤਲਬ ਕਿ ਸਰੀਰਕ ਬਣਤਰ ਦੇ ਵਿੱਚ ਕੋਈ ਫਰਕ ਹੋਣਾ, ਜੈਨੇਟਿਕ ਬਣਤਰ ਦੇ ਵਿੱਚ ਫਰਕ ਹੋਣਾ, ਜਾਂ ਇਸ ਪੱਖ ਤੋਂ ਸਮਝਣ ਦੀ ਕੋਸ਼ਿਸ਼ ਕੀਤੀ। ਇੱਕ ਇਹਨੂੰ ਕੋਈ ਮਾਨਸਿਕ ਰੋਗ ਵਜੋਂ ਜਾਂ ਮਾਨਸਿਕ ਵਿਕਾਰ ਵਜੋਂ ਸਮਝਣ ਦੀ ਕੋਸ਼ਿਸ਼ ਕੀਤੀ ਗਈ ਹੈ। ਇੱਕ ਇਹਨੂੰ ਕਲਚਰਲ ਵਿਕਾਰ ਵਜੋਂ ਵੀ ਕਲਚਰ ਦੇ ਅੰਦਰ, ਸਮਾਜ ਦੇ ਅੰਦਰ ਵਿਚਰਦਿਆਂ ਜਿਹੜੀਆਂ ਸਾਡੇ ਸਮਾਜ ਦੇ ਅੰਦਰ ਕੁਝ ਗਲਤ ਪ੍ਰਥਾਵਾਂ ਨੇ, ਉਹਦਾ ਸ਼ਿਕਾਰ ਹੋ ਕੇ ਬੰਦੇ ਕੋਈ ਇਹਦਾ ਸ਼ਿਕਾਰ ਬਣ ਜਾਂਦੇ ਨੇ। ਇਸ ਤਰ੍ਹਾਂ ਦੀ ਇਹ ਇਹ ਤਿੰਨਾਂ ਪੱਖਾਂ ਤੋਂ ਇਹਨੂੰ ਸਮਝਣ ਦੀ, ਐਡਰੈਸ ਹੋਣ ਦੀ ਕੋਸ਼ਿਸ਼ ਕੀਤੀ ਗਈ ਹੈ। ਤੇ ਜੋ ਹੁਣ ਤੱਕ ਦੀਆਂ ਖੋਜਾਂ ਨੇ ਉਹਦੇ ਮੁਤਾਬਕ ਇਹਨੂੰ ਜੋ ਜਿਹਨੂੰ ਆਪਾਂ ਕਹਿੰਦੇ ਆ ਵੀ ਜਿਹੜੇ ਇਸ ਖੇਤਰ ਦੇ ਵਿੱਚ ਜਿਹੜੇ ਲੋਕ ਖੋਜ ਕਰ ਰਹੇ ਹੈ, ਉਹਨਾਂ ਵੱਲੋਂ ਜੋ ਹੁਣ ਤੱਕ ਦਾ ਦਾਅਵਾ ਉਹ ਇਹੀ ਹੈ ਵੀ ਇਹ ਕੋਈ ਇਸ ਤਰ੍ਹਾਂ ਦਾ ਨਾ ਇਹ ਕੋਈ ਮਾਨਸਿਕ ਰੋਗ ਹੈ, ਨਾ ਇਹ ਕੋਈ ਸਰੀਰਕ ਰੋਗ ਹੈ, ਨਾ ਇਹ ਕੋਈ ਸਮਾਜਿਕ ਕਾਰਨਾਂ ਕਰਕੇ ਪੈਦਾ ਹੋਣ ਵਾਲੀ ਗੱਲ ਹੈ। ਇਹ ਇੱਕ ਕੁਦਰਤੀ ਹੀ ਵਰਤਾਰਾ ਹੈ ਕੁਝ ਖਾਸ ਬੰਦਿਆਂ ਦੇ ਅੰਦਰ। ਜਿੱਦਾਂ ਅਸੀਂ ਜਦੋਂ ਹਿਜੜੇ ਦੇ ਕੇਸ ਨੂੰ ਲੈਂਦੇ ਆ ਤਾਂ ਉਹ ਕੋਈ ਨਿਸ਼ਚਿਤ ਤੈਅ ਨਹੀਂ ਹੈ ਕਿ ਫਲਾਨਾ ਬੰਦਾ ਹੀ, ਮਤਲਬ ਜਿਹੜਾ ਕੋਈ ਬੰਦੇ ਨੇ ਗਰਭ ਧਾਰਨ ਕੀਤਾ ਕਿਸੇ ਦਾ, ਉਹਦਾ ਬੱਚਾ ਹਿਜੜਾ ਹੀ ਹੋਊਗਾ। ਮਤਲਬ ਉਹਦਾ ਕੁਝ ਵੀ ਕਾਰਨਾਂ ਬਾਰੇ ਕਿਸੇ ਨੂੰ ਕੁਝ ਵੀ ਪਤਾ ਨਹੀਂ ਹੈ। ਇਸੇ ਤਰ੍ਹਾਂ ਨਾਲ ਉਹ ਇਹ ਕਹਿੰਦੇ ਨੇ ਕਿ ਇਹ ਵੱਖਰੀ ਜਿਹੜੀ ਸੈਕਸੁਅਲ ਓਰੀਐਂਟੇਸ਼ਨ ਹੈ, ਮਰਦ ਦੀ ਮਰਦ ਪ੍ਰਤੀ ਖਿੱਚ, ਔਰਤ ਦੀ ਔਰਤ ਪ੍ਰਤੀ ਖਿੱਚ, ਜਾਂ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹੜੀਆਂ ਖਿੱਚਾਂ ਨੇ, ਕਾਮੁਕ ਖਿੱਚਾਂ ਨੇ, ਇਹਦੇ ਪਿੱਛੇ ਕੋਈ ਇਸ ਤਰ੍ਹਾਂ ਦਾ ਵਿਕਾਰ ਕੰਮ ਨਹੀਂ ਕਰਦਾ, ਇਹ ਕੁਦਰਤੀ ਹੀ ਪੈਦਾ ਹੁੰਦੇ ਆ। ਚਾਹੇ ਉਹਨੂੰ ਸਾਡਾ ਸਮਾਜ, ਕਿਉਂਕਿ ਮੇਨ ਮੁੱਖ ਤੌਰ ਦੇ ਉੱਤੇ ਸਾਡਾ ਸਮਾਜ ਆਪੋਜ਼ਿਟ ਸੈਕਸ ਨੂੰ ਮਾਨਤਾ ਦਿੰਦਾ, ਹੈਟਰੋਸੈਕਸੁਅਲ ਕਾਮਿਕ ਸੰਬੰਧਾਂ ਨੂੰ ਜਿਹੜਾ ਮਾਨਤਾ ਦੇਣ ਦਾ ਮਾਮਲਾ, ਇਸ ਕਰਕੇ ਇਹਨੂੰ ਸਮਾਜਿਕ ਤੌਰ ਤੇ ਬੁਰਾ, ਅਬਨੋਰਮਲ, ਔਡ ਤਾਂ ਗਿਣਿਆ ਜਾਂਦਾ ਹੈ, ਪਰ ਜਦੋਂ ਇਹਨੂੰ ਸਾਇੰਟੀਫਿਕ ਤਰੀਕੇ ਨਾਲ ਕੋਈ ਇਹ ਤੇ ਵਿਚਾਰ ਕਰਦਾ ਤਾਂ ਉਹਦੇ 'ਚ ਹਜੇ ਤੱਕ ਕੋਈ ਇਹੋ ਜਿਹਾ ਮਤਲਬ ਇਹ ਇਹ ਨਹੀਂ ਸਾਹਮਣੇ ਆਈ।
ਕਿਸੇ ਕਿਸੇ ਵਿਅਕਤੀ ਦਾ ਸਮਲਿੰਗੀ ਹੋਣਾ, ਹੋਮੋਸੈਕਸ਼ੂਅਲ ਹੋਣਾ, ਕੀ ਉਹਦੇ ਉਹਦਾ ਮਤਲਬ ਬਚਪਨ ਦੇ ਵਿੱਚ ਉਹਦੇ ਨਾਲ ਜਿਸ ਕਿਸਮ ਦਾ ਵਿਵਹਾਰ ਹੋਇਆ, ਫਿਰ ਭਾਵੇਂ ਉਹਦੀ ਪਰਵਰਿਸ਼ ਲਾ ਲਓ, ਜਾਂ ਕਈ ਵਾਰੀ ਆਪਾਂ ਕਹਿ ਸਕਦੇ ਹਾਂ ਕੋਈ ਸੈਕਸ਼ੂਅਲ ਹਰਾਸਮੈਂਟ ਦਾ ਮਾਮਲੇ ਸਾਹਮਣੇ ਆਉਂਦੇ ਆ, ਕਿ ਉਹਨਾਂ ਉਹਨਾਂ ਗੱਲਾਂ ਨਾਲ ਫਰਕ ਪੈਂਦਾ, ਜਾਂ ਫਿਰ ਤੁਸੀਂ ਕਹਿ ਰਹੇ ਹੋ ਕਿ ਬਿਲਕੁਲ ਨੈਚੁਰਲ ਆ ਤੇ ਔਰ ਕਿਸੇ ਨਾਲ ਵੀ ਹੋ ਸਕਦਾ?
ਹਾਂ, ਇਹ ਜਿਹੜੀ ਗੱਲ ਹੈ ਕਿ ਇਸ ਗੱਲ ਨਾਲ ਜੋ ਸਾਇੰਟੀਫਿਕ ਖੋਜਾਂ ਕਹਿੰਦੀਆਂ ਨੇ, ਉਹ ਕਹਿੰਦੀਆਂ ਵੀ ਇਸ ਗੱਲ ਨਾਲ ਕੋਈ ਫਰਕ ਨਹੀਂ ਪੈਂਦਾ। ਜੇ ਕੋਈ ਇਸ ਤਰ੍ਹਾਂ ਦੀਆਂ ਗੱਲਾਂ ਕਿਸੇ ਨਾਲ ਬਚਪਨ ਦੇ ਵਿੱਚ ਵਾਪਰਦੀਆਂ ਵੀ ਹੈ, ਇਹ ਉਹਦੀ ਸੈਕਸੁਅਲ ਓਰੀਐਂਟੇਸ਼ਨ ਨੂੰ ਚੇਂਜ ਨਹੀਂ ਕਰਦੀਆਂ ਗੱਲਾਂ। ਇਹ ਹੈ ਕਿ ਜਿਹੜਾ ਜਿਹਦੀ ਸੈਕਸੁਅਲ ਓਰੀਐਂਟੇਸ਼ਨ ਹੈਟਰੋਸੈਕਸੁਅਲ ਹੈ, ਆਪੋਜ਼ਿਟ ਸੈਕਸ ਵਾਲੀ ਹੈ, ਉਹਨੂੰ ਸਮਲਿੰਗੀ ਨਹੀਂ ਬਣਾਇਆ ਜਾ ਸਕਦਾ, ਤੇ ਜਿਹਦੀ ਸਮਲਿੰਗੀ ਹੈ ਉਹਨੂੰ ਹੈਟਰੋਸੈਕਸੁਅਲ ਚ ਚੇਂਜ ਨਹੀਂ ਕੀਤਾ। ਇਹਦੇ ਬਾਰੇ ਇਸ ਇਸ ਵਾਸਤੇ ਬਹੁਤ ਸਾਰੀਆਂ ਖੋਜਾਂ ਵੀ ਹੋਈਆਂ ਨੇ, ਬਹੁਤ ਲੋਕਾਂ ਨੇ ਯਤਨ ਕੀਤੇ ਨੇ ਜਿਨ੍ਹਾਂ ਨੇ ਇਹਨਾਂ ਲੋਕਾਂ ਨੂੰ ਮਾਨਸਿਕ ਰੋਗੀ ਸਮਝ ਕੇ ਜਾਂ ਸਰੀਰਕ ਉਹਨਾਂ ਦੇ ਵਿਕਾਰਾਂ ਨੂੰ ਉਹ ਕਰਕੇ, ਮਤਲਬ ਬਹੁਤ ਤਰ੍ਹਾਂ ਦੀਆਂ ਥੈਰੇਪੀਆਂ ਆਈਆਂ ਜਿਹਦੇ ਚ ਕਰੰਟ ਲਾਉਣ ਤੱਕ, ਉਹਨਾਂ ਨੂੰ ਤਸੀਹੇ ਦੇਣ ਤੱਕ ਤੇ ਹੋਰ ਇਸ ਤਰ੍ਹਾਂ ਦੀਆਂ ਤਜਰਬੇ ਕੀਤੇ ਗਏ, ਪਰ ਉਹ ਤਜਰਬੇ ਸਫਲ ਨਹੀਂ ਹੋਏ। ਜਿਹਦਾ ਮਤਲਬ ਇਹਨੂੰ ਹੁਣ ਕਿਸੇ ਨੇ ਕੁਦਰਤੀ ਕਹਿਣਾ ਜਾਂ ਗੈਰ ਕੁਦਰਤੀ ਕਹਿਣਾ, ਇਹ ਤਾਂ ਅੱਡ ਤਰ੍ਹਾਂ ਦਾ ਮਾਮਲਾ ਹੈ, ਪਰ ਬੇਸਿਕਲੀ ਇਹਦੇ ਪਿੱਛੇ ਇਹ ਕਾਰਨ ਹੈ ਨਹੀਂ ਵੀ ਕਿਸੇ ਨਾਲ ਬਚਪਨ ਦੇ ਵਿੱਚ ਕੋਈ ਜੇ ਗਲਤ ਵਿਵਹਾਰ ਹੋ ਗਿਆ ਜਾਂ ਹੋ ਗਿਆ ਤੇ ਉਹਦੇ ਕਰਕੇ ਉਹਦੀ ਜਿਹੜੀ ਓਰੀਐਂਟੇਸ਼ਨ ਆ ਉਹ ਬਦਲ ਜੂ।
ਅੱਛਾ ਮਨਪ੍ਰੀਤ ਜੀ, ਆਮ ਕਰਕੇ ਇੱਕ ਗੱਲ ਬੜੀ ਪ੍ਰਚਾਰੀ ਜਾਂਦੀ ਹੈ, ਜਿਹੜੇ ਕਹਿੰਦੇ ਵੀ ਜਿਹੜੇ ਮੁੰਡੇ ਕੁੜੀਆਂ ਵਰਗੇ ਹੁੰਦੇ ਆ, ਕਿ ਉਹਨਾਂ ਦੇ ਹਾਵ ਭਾਵ ਫੈਮਿਨਿਨ ਹੁੰਦੇ ਆ ਜ਼ਿਆਦੇ, ਹਨਾ, ਤੇ ਉਹ ਕਹਿੰਦੇ ਵੀ ਬਚਪਨ ਦੇ ਵਿੱਚ ਉਹ ਕੁੜੀਆਂ ਨਾਲ ਘਿਰੇ ਹੁੰਦੇ ਆ, ਉਹਨਾਂ ਦੀਆਂ ਭੈਣਾਂ ਨਾਲ ਉਹਨਾਂ ਦਾ ਜ਼ਿਆਦਾ ਪਰਵਰਿਸ਼ ਕੀਤੀ ਹੁੰਦੀ ਆ, ਜ਼ਿਆਦਾ ਲਾਡ ਲੜਾਏ ਹੁੰਦੇ ਆ, ਇਸ ਕਰਕੇ ਵੀ ਉਹ ਇਸ ਉਹਨਾਂ ਦਾ ਜਿਹੜਾ ਉਹ ਰੁਝਾਨ ਆ ਜਿਹੜਾ ਉਹ ਉਹਨਾਂ ਦਾ ਸੁਭਾਅ ਫੈਮਿਨਿਨ ਹੋ ਜਾਂਦਾ। ਇਹਦੇ ਵਿੱਚ ਵੀ ਕੁਝ ਸੱਚਾਈ ਹੈ?
ਦੇਖੋ ਜੀ, ਇਹ ਪਹਿਲੀ ਗੱਲ ਤਾਂ ਇਸ ਗੱਲ 'ਚ ਕੋਈ ਸੱਚਾਈ ਨਹੀਂ, ਮੈਨੂੰ ਲੱਗਦਾ ਵੀ ਇਸ ਗੱਲ ਦਾ ਕੋਈ ਫਰਕ ਪੈਂਦਾ ਹੈ ਜੋ ਖੋਜਾਂ ਕਹਿੰਦੀਆਂ ਨੇ ਉਹਦੇ ਮੁਤਾਬਕ। ਦੂਜੀ ਗੱਲ, ਫੈਮਿਨਿਨ ਤੇ ਮਸਕੂਲਿਨ ਦਾ ਜਿਹੜੀ ਇਹ ਵੰਡ ਹੈ, ਇਹ ਆਪਣੇ ਆਪ ਦੇ ਵਿੱਚ ਹੀ ਹਾਇਰਾਰਕੀਕਲ ਹੈ। ਜਿਵੇਂ ਇਹ ਵੀ ਮਰਦ ਪ੍ਰਧਾਨ ਸਮਾਜ ਦੀ ਖੜੀ ਕੀਤੀ ਹੋਈ ਇੱਕ ਵੰਡ ਹੈ ਵੀ ਜੇ ਕੋਈ ਬੰਦਾ ਉਹਦਾ ਮਤਲਬ ਉਹ ਮਰਦ ਹੈ ਤੇ ਉਹ ਰੋਂਦਾ ਹੈ ਤਾਂ ਜੀ ਅਸੀਂ ਇਹ ਜਨਾਨੀਆਂ ਵਰਗਾ ਹੈ, ਤੇ ਜੇ ਕੋਈ ਜਨਾਨੀ ਹੋ ਕੇ ਮਤਲਬ ਨਹੀਂ ਰੋਂਦੀ ਤਾਂ ਇਹ ਵੀ ਮਰਦਾਂ ਵਰਗੀ ਹੈ। ਮਤਲਬ ਜਿਹੜੀਆਂ ਇਸ ਤਰ੍ਹਾਂ ਦੀਆਂ ਜਿਹਦੇ ਵਿੱਚ ਵੀ ਮਰਦ ਹੋਣ ਦਾ ਮਤਲਬ ਭਾਈ ਆਹ ਹੁੰਦਾ, ਔਰਤ ਹੋਣ ਦਾ ਇਹ ਮਤਲਬ ਹੁੰਦਾ, ਵੀ ਇਹ ਠੋਸੀਆਂ ਹੋਈਆਂ ਖਾਸ ਤਰ੍ਹਾਂ ਦੀਆਂ ਧਾਰਨਾਵਾਂ ਨੇ। ਫੈਮਿਨਿਨ ਜਾਂ ਮਸਕੂਲਿਨ ਸੁਭਾਅ ਦਾ ਜਿਹੜਾ ਮਾਮਲਾ ਹੈ, ਇਹ ਸਮਾਜ ਨਿਰਧਾਰਤ ਕਰਦਾ ਹੈ ਰੋਲ। ਇਹਨੂੰ ਇੱਕ ਵਿਦਵਾਨ ਰਾਈਟਰ ਹੈ ਜੂਡਿਥ ਬਟਲਰ, ਉਹਨੇ ਉਹਦੀ ਇੱਕ ਕਿਤਾਬ ਹੈ ਜੈਂਡਰ ਟਰਬਲ, ਉਹਦੇ ਵਿੱਚ ਉਹਨੇ ਪਰਿਭਾਸ਼ਿਤ ਕੀਤਾ ਹੈ ਕਿ ਇਹ ਪਰਫਾਰਮੇਟਿਵ ਹੈ, ਜਿਹਦਾ ਮਤਲਬ ਕੀ ਹੈ ਵੀ ਸਮਾਜ ਖਾਸ ਤਰ੍ਹਾਂ ਦੇ ਰੋਲ, ਖਾਸ ਤਰ੍ਹਾਂ ਦੇ ਜੈਂਡਰ ਵਾਸਤੇ ਜਦੋਂ ਪੈਦਾ ਹੁੰਦਾ ਹੈ ਸੈਕਸ, ਉਹਦੇ ਤੇ ਮਿੱਥ ਦਿੱਤਾ ਜਾਂਦਾ ਵੀ ਜੇ ਕੁੜੀਆਂ ਕੁੜੀਆਂ ਨੂੰ ਅਸੀਂ ਤੁਹਾਡਾ ਵਧੀਆ ਰੰਗ ਕਿਹੜਾ ਹੋਣਾ ਚਾਹੀਦਾ, ਗੁਲਾਬੀ ਹੋਣਾ ਚਾਹੀਦਾ, ਤੁਹਾਨੂੰ ਖੇਡਣਾ ਕਾਹਦੇ ਨਾਲ ਚਾਹੀਦਾ, ਗੁੱਡੀਆਂ ਨਾਲ ਚਾਹੀਦਾ, ਤੁਹਾਡਾ ਰੋਲ ਕੀ ਹੈ ਵੀ ਘਰੇ ਤੁਸੀਂ ਮਾਤਾ ਨਾਲ ਘਰ ਦਾ ਕੰਮ ਕਰਵਾਉਣਾ। ਇਹ ਰੋਲ ਪਹਿਲਾਂ ਤੋਂ ਹੀ ਐਸੈਂਸ਼ੀਅਲਾਈਜ਼ ਕੀਤੇ ਜਾਂਦੇ ਆ, ਉਹਨਾਂ ਨੂੰ ਮਿੱਥੇ ਜਾਂਦੇ ਆ ਤੇ ਉਹਨਾਂ ਨੂੰ ਬਾਰ-ਬਾਰ ਪਰਫਾਰਮ ਕਰਵਾਇਆ ਜਾਂਦਾ, ਰਿਪੀਟ ਕੀਤਾ ਜਾਂਦਾ, ਤੇ ਜਿਹਦੇ ਚੋਂ ਇੱਕ ਖਾਸ ਤਰ੍ਹਾਂ ਦੀ ਪਰਸਨੈਲਿਟੀ ਡਿਵੈਲਪ ਹੁੰਦੀ ਹੈ। ਤਾਂ ਇਹ ਇਹਨੂੰ ਚੇਂਜ ਕੀਤਾ ਜਾ ਸਕਦਾ। ਜੇ ਤੁਸੀਂ ਉਹਨਾਂ ਨੂੰ ਹੋਰ ਮਾਹੌਲ 'ਚ ਪਾ ਲਓਗੇ ਤਾਂ ਉਹਨਾਂ ਦੇ ਸੁਭਾਅ, ਉਹਨਾਂ ਦੀਆਂ ਚੀਜ਼ਾਂ ਬਦਲ। ਸੋ ਮਸਕੂਲਿਨ ਜਾਂ ਫੈਮਿਨਿਨ ਦਾ ਜਿਹੜਾ ਇਹ ਵੰਡ ਹੈ, ਪਹਿਲੀ ਗੱਲ ਤਾਂ ਇਹ ਆਪਣੇ ਆਪ 'ਚ ਹੀ ਮਰਦਾਵੇਂ ਸਮਾਜ ਦਾ ਲੱਛਣ ਹੈ, ਇਹ ਕੁਦਰਤੀ ਵੰਡ ਨਹੀਂ ਹੈਗੀ ਦੂਜੀ ਗੱਲ ਤੁਸੀਂ ਕੀ ਕਿਹਾ ਸੀ ਕਿ ਵੀ ਉਹਦਾ ਜਿਹੜਾ ਤੁਸੀਂ ਕਹਿੰਦੇ ਹੋ ਵੀ ਉਹਨਾਂ ਦੇ ਉੱਥੇ ਰਹਿਣ ਨਾਲ, ਦੇਖੋ ਉਹਦੇ ਰਹਿਣ ਨਾਲ ਉਹਦੇ ਸੁਭਾਅ 'ਚ ਆ ਸਕਦੀਆਂ ਨੇ ਗੱਲਾਂ ਵੀ ਕੋਈ ਕੋਮਲ ਭਾਵੀ ਹੋ ਸਕਦਾ, ਕੋਈ ਮਤਲਬ ਵੱਧ ਕਿਸੇ ਸੈਂਸਿਟਿਵ ਹੋ ਸਕਦਾ, ਹੋਰ ਗੱਲਾਂ ਹੋ ਸਕਦੀਆਂ ਨੇ, ਪਰ ਉਹਦੀ ਜਿਹੜੀ ਸੈਕਸੁਅਲ ਓਰੀਐਂਟੇਸ਼ਨ ਹੈ, ਜਿਹਦੇ ਵਿੱਚ ਬਾਡੀ, ਮਾਨਸਿਕਤਾ ਤੇ ਹੋਰ ਬਹੁਤ ਸਾਰੇ ਚੀਜ਼ਾਂ, ਜੈਨੇਟਿਕ ਜਿਹੜੀ ਸਾਡੀ ਉਹ ਹੈ ਬਣਤਰ, ਉਹ ਸਾਰੀਆਂ ਚੀਜ਼ਾਂ ਰੋਲ ਪਲੇ ਕਰਦੀਆਂ, ਉਹ ਇਹਦੇ ਨਾਲ ਬਦਲਦੀ ਨਹੀਂ ਹੈ।
ਜੀ।
ਇਹ ਮਤਲਬ ਇਸ ਗੱਲ ਦੇ ਵਿੱਚ ਕੋਈ ਸੱਚਾਈ ਨਹੀਂ ਹੈ।
ਇਹ ਦੋ ਗੱਲਾਂ ਇਹਦੇ ਨਾਲ ਮੈਂ ਹੋਰ ਕਰਨੀਆਂ ਚਾਹੁੰਦਾ ਜੀ, ਜਿਹੜੀਆਂ ਮੰਡੀ ਨਾਲ ਜੁੜਦੀਆਂ ਨੇ। ਇੱਕ ਤਾਂ ਜਿਹੜੇ ਜਿਹੜੇ ਇਸ ਕਮਿਊਨਿਟੀ ਨਾਲ ਸੰਬੰਧਿਤ ਲੋਕ ਨੇ ਹਨਾ, ਉਹ ਜਿਸ ਕਿਸਮ ਦੇ ਕੱਪੜੇ ਪਾਉਂਦੇ ਨੇ ਔਰ ਖਾਸ ਕਰਕੇ ਮੇਕਅਪ ਦਾ ਜਿਹੜਾ ਉਪਯੋਗ, ਠੀਕ ਹੈ, ਜਿਹੜੀ ਉਹ ਕਾਸਮੈਟਿਕ ਇੰਡਸਟਰੀ ਆ, ਕਿਤੇ ਉਹਦੇ ਇੰਟਰਸਟ ਤਾਂ ਨਹੀਂ ਇਹ ਇਹਦੇ ਨਾਲ ਜੁੜੇ ਹੋਏ ਕਿ L G B T community ਨੂੰ ਜਿਹੜਾ ਪ੍ਰਫੁੱਲਿਤ ਕੀਤਾ ਜਾਵੇ ਸੋਸ਼ਲ ਮੀਡੀਆ ਰਾਹੀਂ ਤੇ ਜਿਹੜਾ ਫਿਰ ਮਾਰਕੀਟ ਦੇ ਵਿੱਚ ਜਿਹੜਾ ਉਸ ਕਿਸਮ ਦੇ ਪ੍ਰੋਡਕਟ ਲਿਆਂਦੇ ਜਾਣ, ਕੱਪੜੇ ਫਿਰ ਭਾਵੇਂ ਮੇਕਅਪ ਆ, ਉਹ ਸਾਰਾ ਕੁਝ ਆ। ਦੂਸਰਾ ਖਾਣੇ ਦੇ ਪ੍ਰੋਡਕਟ ਆ, ਇਹ ਵੀ ਕਿਹਾ ਜਾਂਦਾ ਕਿ ਕੋਕ, ਬਰਗਰ ਜਾਂ ਇਸ ਕਿਸਮ ਦੇ ਖਾਣੇ ਦੇ ਨਾਲ ਜਿਹੜਾ ਸਾਡੇ ਸਰੀਰ ਦੇ ਵਿੱਚ ਇਸ ਤਰੀਕੇ ਦੇ ਚੇਂਜਸ ਆ ਰਹੇ ਆ, ਜਿਹਦੇ ਕਰਕੇ ਕਿ ਇਹ ਸਮੱਸਿਆਵਾਂ ਆ ਰਹੀਆਂ ਨੇ। ਇਹ ਦੋਨੋਂ ਗੱਲਾਂ ਤੇ ਆਪਣਾ ਜ਼ਰੂਰ ਪੱਖ ਰੱਖੋ ਜੀ।
ਖਾਣੇ ਵਾਲੀ ਗੱਲ ਤਾਂ ਦੇਖੋ ਪਹਿਲੀ ਗੱਲ ਬਿਨਾਂ ਬਿਲਕੁਲ ਹੀ ਨਿਰਾਧਾਰ ਲੱਗਦੀ ਹੈ। ਇਹੋ ਜਿਹੀ ਕੋਈ ਸਟੱਡੀ, ਕੋਈ ਇਹੋ ਜਿਹਾ ਤੱਥ ਸਾਹਮਣੇ ਨਹੀਂ ਆਇਆ ਵੀ ਖਾਣੇ ਕਰਕੇ ਕੋਈ ਸਰੀਰਾਂ ਦੇ ਵਿੱਚ ਵਿਕਾਰ ਪੈਦਾ ਹੋ ਰਹੇ ਨੇ। ਜਿੰਨੀ ਕੁ ਖੋਜ ਆਈ, ਜਿੰਨੀ ਕਿ ਇਹਦੇ ਵਿੱਚ ਇਹ ਗੱਲ ਤਾਂ ਹੈ ਨਹੀਂ ਵੀ ਇਹ ਕੋਈ ਐ ਬਾਅਦ ਚੋਂ ਜਨਮ ਤੋਂ ਬਾਅਦ ਪੈਦਾ ਹੋਣ ਵਾਲੀ ਗੱਲ ਹੈ, ਇਹ ਇਹ ਐ ਹੈ ਨਹੀਂ। ਦੂਜੀ ਗੱਲ ਜਿਹੜੀ ਤੁਸੀਂ ਕੀਤੀ ਆ, ਉਹ ਮੈਂ ਪਹਿਲਾਂ ਜਦੋਂ ਆਪਣੀ ਸ਼ੁਰੂ 'ਚ ਵੀ ਗੱਲ ਹੋਈ ਸੀ ਕਿ ਜਿਹੜਾ ਇਹ ਸਾਰੀ ਗੱਲ ਹੈ, ਇਹਦੇ ਪਿੱਛੇ ਇੱਕ ਪੋਲਿਟਿਕਸ ਵੀ ਹੈ। ਉਸ ਪੋਲਿਟਿਕਸ ਨੂੰ ਸਮਝਣਾ ਵੀ ਜ਼ਰੂਰੀ ਹੈ। ਉਹ ਪੋਲਿਟਿਕਸ ਦੇ ਵਿੱਚ ਜਦੋਂ ਅਸੀਂ ਦੇਖਦੇ ਹਾਂ, ਮੰਨ ਲਓ ਅਸੀਂ ਹੁਣ ਅਕੈਡਮੀਆ ਨਾਲ ਮੇਰਾ ਸੰਬੰਧ ਹੈ, ਅਸੀਂ ਖੋਜ ਇੱਥੇ ਦੇਖਦੇ ਹਾਂ, ਖੋਜ ਕਰਦੇ ਵੀ ਹਾਂ, ਖੋਜਾਰਥੀਆਂ ਨੂੰ ਮਿਲਦੇ ਵੀ ਹਾਂ, ਤੇ ਜੋ ਤੁਸੀਂ ਇਹਨੂੰ ਪੂਰੇ ਵਰਤਾਰੇ ਨੂੰ ਦੇਖਦੇ ਹੋ ਵੀ ਇਹਨੂੰ ਉਭਾਰਿਆ ਬਹੁਤ ਜਾ ਰਿਹਾ ਹੈ। ਮੈਂ ਇਹ ਗੱਲ ਕਹਿਣਾ, ਬਹੁਤ ਸਾਫ਼ ਸ਼ਬਦਾਂ 'ਚ ਕਹਿਣਾ ਕਿ ਜਿਹੜੇ ਇਸ ਤਰ੍ਹਾਂ ਦੀ ਓਰੀਐਂਟੇਸ਼ਨ ਵਾਲੇ L G B T Q community ਹੈਗੀ ਹੈ, ਉਹਨਾਂ ਦੀ ਜੋ ਸੈਕਸ਼ੂਅਲ ਓਰੀਐਂਟੇਸ਼ਨ ਹੈ, ਮੈਂ ਉਹਨਾਂ ਦੀ ਕਦਰ ਕਰਦਾ। ਮੈਨੂੰ ਉਹਨਾਂ ਦਾ ਮੈਂ ਕਦੇ ਮਤਲਬ ਇਹ ਮੇਰੇ ਦਿਲ 'ਚ ਕੋਈ ਤਅੱਸਬ ਨਹੀਂ ਹੈ ਉਹਨਾਂ ਪ੍ਰਤੀ। ਮੈਂ ਉਹਨਾਂ ਨੂੰ ਨੀਵੇਂ ਨਹੀਂ ਸਮਝਦਾ, ਮੈਂ ਉਹਨਾਂ ਨੂੰ ਬਰਾਬਰ ਦੇ ਮਨੁੱਖ ਹੀ ਸਮਝਦਾ। ਪਰ ਜਦੋਂ ਇਹਦੇ ਵਿੱਚ ਨਾਲ ਜਿਹੜੀ ਜੁੜੀ ਹੋਈ ਪੋਲਿਟਿਕਸ ਹੈ, ਜਿਹੜੀ ਖਾਸ ਕਰਕੇ ਪ੍ਰਾਈਡ ਪਰੇਡਾਂ ਦੀ ਤੇ ਜਿਵੇਂ ਤੁਸੀਂ ਕਾਸਮੈਟਿਕਸ ਦੀ ਗੱਲ ਕੀਤੀ ਹੈ, ਹੋਰ ਇਹ ਸਾਰੀਆਂ ਗੱਲਾਂ ਕੀਤੀਆਂ ਨੇ, ਇਹ ਜ਼ਰੂਰ ਨਜ਼ਰ ਆਉਂਦਾ। ਜਿਵੇਂ ਹੁਣ ਜੇ ਤੁਸੀਂ ਅੰਗਰੇਜ਼ੀ ਵਾਲੇ ਡਿਪਾਰਟਮੈਂਟ ਦੇਖੋਗੇ ਯੂਨੀਵਰਸਿਟੀਆਂ ਦੇ, ਉੱਥੇ ਤੁਸੀਂ ਇਹ ਦੇਖੋਗੇ ਵੀ ਯਾਰ ਵਿਦਿਆਰਥੀ ਖੋਜ ਕਾਹਦੇ ਤੇ ਕਰ ਰਹੇ ਹੈ, ਤਾਂ ਹਰ ਤੀਜਾ ਵਿਦਿਆਰਥੀ ਜਾਂ ਉਹ L G B T Q ਤੇ ਕਰ ਰਿਹਾ ਜਾਂ ਕੁਈਰ ਸਟੱਡੀਜ਼ ਤੇ ਕਰ ਰਿਹਾ ਜਾਂ ਗੇ ਸਟੱਡੀਜ਼ ਹੈ, ਜਾਂ ਮਤਲਬ ਇਹ ਚੀਜ਼ਾਂ ਖੋਜ ਦਾ ਜਿਵੇਂ ਬਹੁਤ ਵੱਡਾ ਖੇਤਰ ਹੈ ਜਿਹੜਾ ਇਸੇ ਚੀਜ਼ ਨੇ ਮੱਲ ਰੱਖਿਆ ਤੇ ਇਸੇ ਚੀਜ਼ ਨੂੰ ਵੱਡੇ ਪੱਧਰ ਤੇ ਉਤਸ਼ਾਹਿਤ ਕੀਤਾ ਜਾ ਰਿਹਾ, ਖਾਸ ਕਰਕੇ ਵੈਸਟਰਨ ਯੂਨੀਵਰਸਿਟੀਆਂ ਦੇ ਵਿੱਚ। ਤਾਂ ਇਹ ਗੱਲ ਤਾਂ ਠੀਕ ਹੈ ਕਿ ਇਹ ਇੱਕ ਇਸ਼ੂ ਹੈ ਸਾਡੇ ਸਮਾਜ ਦਾ ਕਿ ਇਸ ਭਾਈਚਾਰੇ ਦੀ, ਇਸ ਤਰ੍ਹਾਂ ਦੇ ਲੋਕਾਂ ਦੀ ਸਮਾਜਿਕ ਪ੍ਰਤੀਸ਼ਤ ਪ੍ਰਤੀਸ਼ਤਤਾ ਨੂੰ ਆਪਾਂ ਕਹਿ ਸਕਦੇ ਹਾਂ, ਉਹਨਾਂ ਦੀ ਐਗਜ਼ਿਸਟੈਂਸ ਨੂੰ, ਉਹਨਾਂ ਦੀ ਏਜੰਸੀ, ਉਹਨਾਂ ਦੀ ਆਇਡੈਂਟੀਟੀ ਨੂੰ ਮਾਨਤਾ ਦੇਣ ਦਾ ਕੁਐਸਚਨ ਸਮਾਜ ਦੇ ਅੰਦਰ ਹੈਗਾ। ਪਰ ਕੀ ਇਹ ਐਡਾ ਵੱਡਾ ਇਸ਼ੂ ਹੈ ਵੀ ਹੋਰ ਸਾਰੇ ਇਸ਼ੂ ਇਸ ਤੋਂ ਪਿੱਛੇ ਚਲੇ ਜਾਂਦੇ ਆ? ਲੋਕਾਂ ਦੀ ਰੋਟੀ ਦਾ ਮਸਲਾ, ਰੋਟਾਂ ਲੋਕਾਂ ਦੇ ਰੁਜ਼ਗਾਰ ਦਾ ਮਸਲਾ, ਜੋ ਅੱਜ ਸਾਡੇ ਫੂਡ ਸਿਕਿਉਰਿਟੀ ਦੇ, ਐਨਵਾਇਰਮੈਂਟ ਦੇ ਮਸਲੇ ਨੇ, ਕਿੰਨੇ ਹੀ ਮਸਲੇ ਨੇ ਸਮਾਜ ਦੇ ਅੰਦਰ ਜਿਹੜੇ ਬਹੁਤ ਵੱਡੇ ਮਸਲੇ ਨੇ, ਜਿਹੜੇ ਵੱਡੀ ਪੱਧਰ ਤੇ ਲੋਕਾਂ ਦੀ ਜ਼ਿੰਦਗੀ ਨੂੰ ਪ੍ਰਭਾਵਿਤ ਕਰ ਰਹੇ ਹੈ। ਤਾਂ ਉਹਦੇ ਸਾਰੇ ਮਸਲਿਆਂ ਦੇ ਵਿੱਚ ਇਸ ਮਸਲੇ ਦੀ ਪਲੇਸਿੰਗ ਜੋ ਹੋਣੀ ਚਾਹੀਦੀ ਹੈ, ਉਹਦੇ ਮੁਕਾਬਲੇ ਤੁਸੀਂ ਦੇਖਦੇ ਹੋ ਵੀ ਇਹਦੀ ਪਲੇਸਿੰਗ ਅਕਾਦਮਿਕ ਖੇਤਰ ਦੇ ਵਿੱਚ ਵੀ ਤੇ ਹੋਰ ਮੀਡੀਆ ਦੇ ਅੰਦਰ, ਮੂਵੀਜ਼ ਦੇ ਅੰਦਰ, ਇਹ ਸਿਨੇਮਾ ਦੇ ਅੰਦਰ, ਸਾਰੇ ਕਿਤੇ ਉਹ ਕਿਤੇ ਬਹੁਤ ਵੱਡੀ ਪੱਧਰ ਤੇ ਹੈ। ਤਾਂ ਉਹਦੇ ਪਿੱਛੇ ਲੱਗਦਾ ਹੈ ਕਿ ਇੱਕ ਖਾਸ ਤਰ੍ਹਾਂ ਦੀ ਪੋਲਿਟਿਕਸ ਵੀ, ਜਿਹਦੇ 'ਚ ਦੋ ਗੱਲਾਂ ਹੁੰਦੀਆਂ ਨੇ। ਇੱਕ ਮੰਡੀ ਵਾਲੀ ਜਿਹੜੀ ਗੱਲ ਤੁਸੀਂ ਕੀਤੀ ਹੈ ਕਿ ਸਮਾਨ ਵਿਕਦਾ, ਉਹਦੇ ਨਾਲ ਉਹ ਸਾਰੀਆਂ ਚੀਜ਼ਾਂ ਮੁਨਾਫਾ ਪੈਦਾ ਹੁੰਦਾ ਹੈ, ਪਲੱਸ ਇਹ ਹੈ ਵੀ ਜਿਹੜੇ ਹੋਰ ਬੁਨਿਆਦੀ ਮਸਲੇ ਹੈ ਉਹ ਪਿਛਾਂਹ ਵੀ ਧੱਕੇ ਜਾਂਦੇ ਆ। ਤਾਂ ਇਹ ਪੋਲਿਟਿਕਸ ਨੂੰ ਸਮਝਣਾ ਬਹੁਤ ਜ਼ਰੂਰੀ ਹੈ। ਜਿੱਥੇ ਉਹਨਾਂ ਦੇ ਹੱਕਾਂ ਦਾ ਸਨਮਾਨ ਕਰਨ ਦਾ ਮਾਮਲਾ, ਮਨੁੱਖੀ ਹੱਕਾਂ ਦਾ ਸਨਮਾਨ ਕਰਨ ਦਾ ਮਾਮਲਾ, ਉੱਥੇ ਇਹ ਪਰੇਡਾਂ ਦੀ ਪਿਛਲੀ ਪੋਲਿਟਿਕਸ ਨੂੰ ਸਮਝਣ ਦਾ ਮਾਮਲਾ ਵੀ ਮਹੱਤਵਪੂਰਨ ਹੈ।
ਇੱਕ ਹੋਰ ਗੱਲ ਹੈ ਜੀ ਕਿ ਜਦੋਂ ਆਪਾਂ ਗੱਲ ਕਰਦੇ ਨੂੰ ਧਰਮ ਨਾਲ ਜੋੜਦੇ ਹਾਂ, ਉਦੋਂ ਅਸੀਂ ਬਹੁਤ ਦੇਖਦੇ ਹਾਂ ਕਿ ਧਾਰਮਿਕ ਕੱਟੜ ਜਿਹੜੇ ਲੋਕ ਨੇ, ਫਿਰ ਭਾਵੇਂ ਉਹ ਕਿਸੇ ਵੀ ਧਰਮ ਨਾਲ ਸੰਬੰਧ ਰੱਖਦੇ ਹੋਣ, ਜਦੋਂ ਉਹ ਆਪਦੇ ਧਰਮ ਦਾ ਵਿਅਕਤੀ, ਖਾਸ ਕਰਕੇ ਜੇ ਆਪਾਂ ਸਿੱਧੀ ਗੱਲ ਕਰ ਲਈਏ ਕਿ ਜਦੋਂ ਕੋਈ ਸਿੱਖ ਮਾਈਂਡਡ ਵਿਅਕਤੀ ਜਦੋਂ ਕਿਸੇ ਪੱਗ ਬੰਨੀ ਵਿਅਕਤੀ ਨੂੰ, ਪੱਗ ਬੰਨੇ ਹੋਏ ਮੁੰਡੇ ਨੂੰ ਉਹ pride parade ਦੇ ਵਿੱਚ ਦੇਖਦਾ, ਫਿਰ ਉਹਨੂੰ ਉਹ ਬਹੁਤ ਜ਼ਿਆਦਾ ਟਰੋਲ ਕੱਢਦਾ, ਮਨ ਮਨ ਗਾਲਾਂ ਕੱਢਦਾ। ਠੀਕ ਆ ਕਿ ਧਾਰਮਿਕ ਬਿਰਤੀ ਵਾਲੇ ਵਿਅਕਤੀਆਂ ਨੂੰ ਕੀ ਇਹ ਗੱਲ ਸਮਝਣੀ ਚਾਹੀਦੀ ਹੈ ਕਿ ਇਹ ਜਿਹੜਾ ਜੈਂਡਰ ਦਾ ਇਸ਼ੂ ਹੈ, ਇਹ ਧਰਮ ਤੋਂ ਪਰੇ ਤੇ ਕਿਸੇ ਵੀ ਮਨੁੱਖ ਨਾਲ ਹੋ ਸਕਦਾ?
ਬਿਲਕੁਲ ਨਾਰਮ। ਦੇਖੋ, ਜੇ ਤਾਂ ਕੋਈ ਇਹ ਐ ਹੋਵੇ ਵੀ ਫਲਾਨੇ ਭਾਈਚਾਰੇ ਦੇ ਵਿੱਚ ਤਾਂ ਜੀ ਇਸ ਤਰ੍ਹਾਂ ਦੀ ਓਰੀਐਂਟੇਸ਼ਨ ਵਾਲੇ ਬੰਦੇ ਪੈਦਾ ਹੀ ਨਹੀਂ ਹੁੰਦੇ, ਫਿਰ ਤਾਂ ਅਸੀਂ ਕਹਾਂਗੇ ਵੀ ਭਾਈ ਜੇ ਕੋਈ ਉਹਦੀ ਕੋਈ ਨਕਲ ਲਾ ਰਿਹਾ ਹੈ, ਫਿਰ ਤਾਂ ਕਿਸੇ ਨੂੰ ਗੁੱਸਾ ਆ ਸਕਦਾ।
ਹੂੰ
ਜੇ ਹੁਣ ਕੋਈ ਕਹਿੰਦਾ ਹੈ ਕਿ ਪੰਜਾਬ ਦੇ ਅੰਦਰ ਪੰਜਾਬ ਦੀ ਗੱਲ ਕਰਨੀ ਹੈ ਜਾਂ ਪੰਜਾਬ ਦੇ ਅੰਦਰ ਕਿਸੇ ਖਾਸ ਧਰਮ ਦੀ, ਫਿਰਕੇ ਦੀ ਗੱਲ ਕਰਨੀ ਹੈ, ਤਾਂ ਤੁਸੀਂ ਦੇਖ ਲਓ ਕਿ ਪਿੰਡਾਂ ਦੇ ਵਿੱਚ ਸਾਰੇ ਧਰਮਾਂ ਨਾਲ ਸੰਬੰਧਿਤ ਬੰਦਿਆਂ ਦੇ ਵਿੱਚ ਤੁਹਾਨੂੰ ਇਹੋ ਜਿਹੇ ਅੰਸ਼ ਮਿਲ ਜਾਣਗੇ, ਸਾਰੀ ਦੁਨੀਆ 'ਚ ਮਿਲ ਜਾਣਗੇ, ਸਾਰੇ ਧਰਮਾਂ ਨਾਲ ਸੰਬੰਧਿਤ ਬੰਦਿਆਂ ਨਾਲ ਮਿਲ ਜਾਣਗੇ। ਤਾਂ ਇਹ ਕੋਈ ਧਰਮ ਦਾ ਮਸਲਾ ਹੈ ਹੀ ਨਹੀਂ, ਇਹਨੂੰ ਦੇਖਿਆ ਹੀ ਧਰਮ ਨਾਲੋਂ ਅੱਡ ਕਰਕੇ ਜਾਣਾ ਚਾਹੀਦਾ ਹੈ। ਇਸ ਤਰ੍ਹਾਂ ਦੀ ਸੈਕਸੁਅਲ ਓਰੀਐਂਟੇਸ਼ਨ ਹੋਣ ਨਾਲ ਕਿਸੇ ਦੇ ਧਰਮ ਨੂੰ ਕੋਈ ਖਤਰਾ ਪੈਦਾ ਨਹੀਂ ਹੁੰਦਾ। ਹਾਂ, ਜੇ ਤੁਸੀਂ ਧਰਮ ਨੂੰ ਸਿਰਫ ਪਹਿਰਾਵੇ ਤੱਕ ਹੀ ਸੀਮਿਤ ਕੀਤਾ ਹੋਇਆ ਹੈ, ਪਹਿਰਾਵੇ ਨਾਲ ਹੀ ਜੋੜ ਕੇ ਦੇਖਦੇ ਹੋ, ਫਿਰ ਉਸ ਪਹਿਰਾਵੇ ਨਾਲ ਜੋੜ ਕੇ ਕੋਈ ਬੰਦਾ ਉਹਦੇ ਨਾਲ ਉਹਦੇ ਨਾਲ ਜੋੜ ਕੇ ਪੋਲਿਟਿਕਸ ਕਰ ਸਕਦਾ, ਸਿਆਸਤ ਕਰ ਸਕਦਾ ਹੈ, ਉਹਦੇ ਨਾਲ ਉਹ ਕਿਤੇ ਆਪਦੇ ਆਪ ਨੂੰ ਹੀਣਾ ਵੀ ਮਹਿਸੂਸ ਕਰ ਸਕਦਾ, ਉਹ ਅੱਡ ਗੱਲ ਹੈ। ਪਰ ਬੇਸਿਕਲੀ ਇਸ ਵਰਤਾਰੇ ਦਾ ਕਿਸੇ ਖਾਸ ਧਰਮ ਨਾਲ ਕੋਈ ਸੰਬੰਧ ਨਹੀਂ ਹੈਗਾ ਤੇ ਇਹਨੂੰ ਜੇ ਇਹਨੂੰ ਐਡਰੈਸ ਹੋਣਾ ਸਹੀ ਤਰੀਕੇ ਨਾਲ, ਤਾਂ ਇਹਨੂੰ ਦੇਖਣਾ ਹੀ ਧਰਮ ਨਾਲੋਂ ਵੱਖ ਕਰਕੇ ਪਊਗਾ।
ਇੱਕ ਲਾਸਟ ਗੱਲ, ਜਿਹੜੇ ਲੋਕ ਸੋਸ਼ਲ ਮੀਡੀਆ ਤੇ ਲਗਾਤਾਰ ਉਹ ਇਹ ਕਹਿੰਦੇ ਵੀ ਇਹ, ਮੈਂ ਉਹ ਸ਼ਬਦ ਹੀ ਵਰਤੂੰਗਾ, ਵਰਤਣਾ ਨਹੀਂ ਚਾਹੁੰਦਾ ਪਰ ਵਰਤੂੰਗਾ, ਇਹ ਟੈਂਪੂ ਆ, ਇਹ ਫਲਾਨੇ ਆ, ਇਹਨਾਂ ਨੂੰ ਕੁੱਟੋ, ਇਹਨਾਂ ਨੂੰ ਮਾਰੋ, ਇਹਨਾਂ ਦੇ ਛਿੱਤਰ ਫੇਰੋ, ਫਿਰ ਇਹ ਠੀਕ ਹੋਣਗੇ, ਫਿਰ ਉਹਨਾਂ ਲੋਕਾਂ ਬਾਰੇ, ਉਹਨਾਂ ਲੋਕਾਂ ਦੀ ਸੋਚ ਕਿੱਥੇ ਖੜੀ ਹੈ?
ਹਾਂ, ਇਹ ਮਤਲਬ ਬਹੁਤ ਹੀ ਜਿਹਨੂੰ ਅਸੀਂ ਕਹਿ ਸਕਦੇ ਹਾਂ ਵੀ ਇਹ ਪਹੁੰਚ ਹੈ ਜਿਹੜੀ, ਇੱਕ ਤਾਂ ਇਹ ਬਹੁਤ ਕਰੂਰ ਹੈ। ਮਤਲਬ ਤੁਸੀਂ ਇੱਕ ਭਾਈਚਾਰੇ ਖਿਲਾਫ ਇਸ ਤਰ੍ਹਾਂ ਦੀ ਜ਼ਹਿਰ ਉਗਲਦੇ ਹੋ, ਉਹਨਾਂ ਨੂੰ ਬਹੁਤ ਨੀਵਾਂ ਦਿਖਾਉਣੇ ਹੋ ਤੇ ਹੀਣਾ ਉਹ ਕਰਦੇ ਹੋ, ਸੋਸ਼ਲੀ ਆਊਟਕਾਸਟ ਕਰਾਰ ਦਿੰਦੇ ਹੋ। ਇੱਕ ਤਾਂ ਇਹਦੀ ਇਹ ਗੱਲ ਹੈ ਵੀ ਇਹ ਕਰੂਰ ਹੈ ਬਹੁਤ ਜ਼ਿਆਦਾ ਤੇ ਇਹ ਮਨੁੱਖੀ ਸੰਵੇਦਨਾ ਰਹਿਤ ਪਹੁੰਚ ਹੈ। ਦੂਜੀ ਗੱਲ ਇਹ ਹੈ ਵੀ ਇਹ ਚੀਜ਼ ਹੈ ਜਿਹੜੀ ਇਹ ਬਹੁਤ ਬਚਕਾਨਾ ਪਹੁੰਚ ਹੈ। ਜੇ ਕੋਈ ਸਮਾਜ ਦੇ ਅੰਦਰ ਇਸ਼ੂ ਹੈਗਾ, ਉਸ ਇਸ਼ੂ ਨੂੰ ਸਾਇੰਟੀਫਿਕ ਤਰੀਕੇ ਨਾਲ ਸਮਝਣ ਦੀ ਕੋਸ਼ਿਸ਼ ਕਰਨਾ, ਉਹਦੇ ਕਾਰਨਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨਾ ਤੇ ਉਹਦੇ ਉਸ ਉਹਦਾ ਹੱਲ ਕੀ ਹੈ ਜਾਂ ਉਹਨਾਂ ਚੀਜ਼ਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨਾ। ਜਿੱਦਾਂ ਕੋਈ ਮਤਲਬ ਇਹ ਵੀ ਕੋਈ ਇਹ ਵੀ ਕਹਿ ਦੇ, ਮੈਂ ਨਹੀਂ ਇਹ ਕਹਿ ਰਿਹਾ, ਜਾਂ ਕੋਈ ਇਹ ਕਹਿ ਦੇ ਕਿ ਇਹ ਵਿਕਾਰ ਹੈ ਸਮਾਜ ਦੇ ਅੰਦਰ, ਸਮਾਜ ਦੇ ਅੰਦਰ ਕੋਈ ਗਲਤ ਟ੍ਰੈਂਡ ਹੈ, ਜੇ ਕੋਈ ਐਂ ਵੀ ਮੰਨਦਾ ਤਾਂ ਵੀ ਉਸ ਗਲਤ ਟ੍ਰੈਂਡ ਨੂੰ ਹੱਲ ਕਰਨ ਦੇ ਰਾਹ ਪੈਣਾ ਉਹ ਹੋਰ ਗੱਲ ਹੁੰਦੀ ਹੈ। ਹੁਣ ਜੇ ਆਪਾਂ ਕਹਿ ਦਈਏ ਵੀ ਇਹਨੂੰ ਆਪਾਂ ਉਹਨਾਂ ਦੇ ਸ਼ਬਦਾਂ 'ਚ ਕਹਿ ਦਈਏ ਵੀ ਇਹ ਮਾਨਸਿਕ ਬਿਮਾਰੀ ਹੈ, ਤਾਂ ਕਿ ਮਾਨਸਿਕ ਬਿਮਾਰੀਆਂ ਨੂੰ ਕੁੱਟ ਕੇ ਠੀਕ ਕਰਨਾ ਇਹ ਕੋਈ ਸਾਇੰਟਿਫਿਕ ਸਾਇੰਟੀਫਿਕ ਅਪਰੋਚ ਹੈ? ਇਹਦਾ ਬਹੁਤ ਪੁਰਾਣੀਆਂ ਜਿਹੜੀਆਂ ਵੀ ਕਸਰਾਂ ਹੁੰਦੀਆਂ ਸੀ ਤੇ ਬਾਬਿਆਂ ਕੋਲੇ ਲੈ ਜਾਂਦੀ ਤੇ ਚਿਮਟਿਆਂ ਨਾਲ ਕੁੱਟ-ਕੁੱਟ ਕੇ ਕਸਰਾਂ, ਮਤਲਬ ਭੂਤਾਂ ਕੱਢਣ ਦਾ ਜਿਹੜਾ ਵੀ, ਇਹ ਉਸ ਤਰ੍ਹਾਂ ਦੀ ਇੱਕ ਬਚਕਾਨਾ ਪਹੁੰਚ ਦਾ ਮਾਮਲਾ ਹੈ। ਹੁਣ ਮਾਮਲਾ ਇਹ ਹੈ, ਜੇ ਤੁਸੀਂ ਅੰਕੜਿਆਂ ਨੂੰ ਦੇਖੋਗੇ, ਦੋ ਹਜ਼ਾਰ ਤੇਰਾਂ ਦੇ ਸਰਕਾਰੀ ਅੰਕੜਿਆਂ ਦੇ ਵਿੱਚ ਸਾਢੇ ਬਾਰਾਂ ਲੱਖ ਦਾ ਅੰਕੜਾ ਹਿੰਦੁਸਤਾਨ ਦਾ ਸੀਗਾ ਵੀ ਸਾਢੇ ਬਾਰਾਂ ਲੱਖ ਬੰਦਿਆਂ ਨੇ ਇਹ ਸੈਲਫ ਡਿਕਲੇਰੇਸ਼ਨ ਕੀਤੀ ਹੈ ਕਿ ਅਸੀਂ ਇਸ ਭਾਈਚਾਰੇ ਨਾਲ ਸੰਬੰਧਿਤ, L G B T Q ਭਾਈਚਾਰੇ ਨਾਲ ਸੰਬੰਧਿਤ ਹੈਗੇ ਆ। ਉਹ ਜਿਹੜੇ ਗੈਰ ਸਰਕਾਰੀ ਸਰੋਤ ਨੇ, ਉਹਨਾਂ ਮੁਤਾਬਕ ਹਿੰਦੁਸਤਾਨ ਦੇ ਅੰਦਰ L G B T Q ਭਾਈਚਾਰੇ ਦੀ ਗਿਣਤੀ ਸਾਢੇ ਬਾਰਾਂ ਕਰੋੜ ਦੇ ਕਰੀਬ ਹੈ, ਮਤਲਬ ਸਤਾਰਾਂ ਪਰਸੈਂਟ ਆਬਾਦੀ ਬਣਦੀ ਹੈ। ਹੁਣ ਆਬਾਦੀ ਦਾ ਐਡਾ ਵੱਡਾ ਹਿੱਸਾ ਜੇ ਇਸ ਤਰ੍ਹਾਂ ਦੀ ਕਾਮੁਕ ਪ੍ਰਵਿਰਤੀ ਵਾਲਾ ਹੈਗਾ, ਤਾਂ ਉਹਨਾਂ ਦੇ ਮਨੁੱਖੀ ਹੱਕਾਂ ਦਾ ਮਾਮਲਾ, ਉਹਨਾਂ ਦੇ ਜਿਉਣ ਦੇ ਸਨਮਾਨ ਦਾ ਮਾਮਲਾ, ਉਹਨਾਂ ਨੂੰ ਸਮਾਜ ਦੇ ਅੰਦਰ ਇੱਜ਼ਤ ਮਿਲੇ, ਉਹਨਾਂ ਨੂੰ ਜਿਉਣ ਦੇ ਮੌਕੇ ਮਿਲਣ, ਉਹ ਐਜੂਕੇਸ਼ਨ ਹੋਰ ਸਹੂਲਤਾਂ ਦੇ ਮਾਮਲੇ ਦੇ ਵਿੱਚ ਉਹਨਾਂ ਨੂੰ ਬਰਾਬਰੀ ਮਿਲੇ, ਇਹ ਸਾਰੇ ਇਸ਼ੂ ਹੈਗੇ ਨੇ ਤੇ ਜਿਨ੍ਹਾਂ ਨੂੰ ਬਹੁਤ ਹਮਦਰਦੀ ਨਾਲ ਤੇ ਮੈਚੁਰਿਟੀ ਨਾਲ ਨਜਿੱਠਣ ਦੀ ਲੋੜ ਹੈ। ਪਰ ਸਾਡਾ ਸਮਾਜ ਹੈ ਜਿਹੜਾ, ਇਹ ਇੱਕ ਬੰਦ ਸਮਾਜ ਜਿਹਨੂੰ ਅਸੀਂ ਕਹਿੰਦੇ ਹਾਂ, ਖਾਸ ਕਰਕੇ ਕਾਮਿਕ ਤੌਰ ਤੇ ਬੰਦ ਸਮਾਜ, ਜਿੱਥੇ ਇਹੋ ਜਿਹੇ ਮਸਲਿਆਂ ਬਾਰੇ, ਇਹ ਤਾਂ ਹੁਣ L G B T Q ਭਾਈਚਾਰੇ ਦੀ ਗੱਲ ਹੈ, ਇੱਥੇ ਤਾਂ ਮਰਦ ਔਰਤ ਸੰਬੰਧਾਂ ਬਾਰੇ, ਆਪੋਜ਼ਿਟ ਸੈਕਸ ਸੰਬੰਧਾਂ ਬਾਰੇ ਗੱਲ ਕਰਨੀ ਵੀ ਬਹੁਤ ਇੱਕ ਆਪਣੇ ਆਪ ਦੇ ਵਿੱਚ ਵਰਜਿਤ ਮਾਮਲਾ ਹੈ, ਤੇ ਜੇ ਕਿਸੇ ਨੇ ਇਸ ਬਾਰੇ ਗੱਲ ਕਰਨੀ ਹੈ ਤਾਂ ਇਹ ਵੀ ਹੌਸਲੇ ਵਾਲੀ ਗੱਲ ਹੈ। ਅੱਜ ਜਦੋਂ ਆਪਾਂ ਇਹ ਗੱਲ ਕਰ ਰਹੇ ਹਾਂ ਤਾਂ ਇਹ ਇੱਕ ਜ਼ਿਆਦਾ ਵੱਡੀ ਗੱਲ ਬਣ ਜਾਂਦੀ ਹੈ। ਤਾਂ ਇਹ ਬੰਦ ਸਮਾਜਾਂ ਦੀ ਜ਼ਿਆਦਾ ਪ੍ਰੋਬਲਮ ਹੈ ਵੀ ਉੱਥੇ ਇਹਨਾਂ ਸਮੱਸਿਆਵਾਂ ਨੂੰ ਬਹੁਤ, ਜੇ ਮੈਂ ਇਹਦੇ ਵਾਸਤੇ ਥੋੜਾ ਸਖਤ ਸਖਤ ਸ਼ਬਦ ਵਰਤਣਾ ਕਿਉਂਕਿ ਜਿਹੋ ਜਿਹੇ ਬੰਦਿਆਂ ਨੂੰ ਮੈਂ ਸੋਸ਼ਲ ਮੀਡੀਆ ਤੇ ਤੇ ਜਿਹੋ ਜਿਹੀਆਂ ਨੀਵੇਂ ਦਰਜੇ ਦੀਆਂ ਟਿੱਪਣੀਆਂ ਕਰਦੇ ਦੇਖਿਆ, ਤਾਂ ਵੀ ਇਹ ਮਸਲੇ ਜਿਵੇਂ ਐ ਨਹੀਂ ਹੁੰਦਾ ਵੀ ਮੂਰਖਾਂ ਦੇ ਹੱਥ ਆਏ ਹੋਏ ਨੇ ਤੇ ਮੂਰਖਾਂ ਮੂਰਖ ਲੋਕ ਨੇ ਜਿਹੜੇ ਇਹਨਾਂ ਮਸਲਿਆਂ ਨੂੰ ਇਸ ਤਰੀਕੇ ਨਾਲ ਐਡਰੈਸ ਹੋਣ ਦੀ ਕੋਸ਼ਿਸ਼ ਕਰ ਰਹੇ।
ਦੇਖਦੇ ਹਾਂ।
ਬਹੁਤ ਮਹੱਤਵਪੂਰਨ ਮਸਲਾ ਹੈ ਤੇ ਹਮਦਰਦੀ ਨਾਲ ਤੇ ਦਿਮਾਗ ਨਾਲ ਜਿਹਨੂੰ ਅਸੀਂ ਕਹਿੰਦੇ ਨੇ ਉਵੇਂ ਨਜਿੱਠੇ ਜਾਣ ਵਾਲਾ ਮਸਲਾ ਹੈ।
ਜੀ ਬਿਲਕੁਲ, ਤੇ ਆਪਾਂ ਕੋਸ਼ਿਸ਼ ਕੀਤੀ ਆ, ਸਾਡੇ ਦਰਸ਼ਕਾਂ ਨੇ ਦੱਸਣਾ ਬਾਕੀ ਕਿ ਉਹਨਾਂ ਨੂੰ ਗੱਲਬਾਤ ਕਿਵੇਂ ਲੱਗੀ। ਮਨਪ੍ਰੀਤ ਜੱਸ ਹੋਰਾਂ ਨਾਲ ਗੱਲਬਾਤ ਕੀਤੀ ਹੈ, ਕਾਫੀ ਵੱਡਾ ਮਸਲਾ ਹੈ ਤੇ ਹੋਰ ਗੱਲਬਾਤ ਵੀ ਹੋ ਸਕਦੀ ਹੈ, ਦੁਬਾਰਾ ਜ਼ਰੂਰ ਕਰਾਂਗੇ। ਤੁਸੀਂ ਇਹਦੇ ਬਾਰੇ ਕੀ ਸੋਚਦੇ ਹੋ? ਜੇਕਰ ਤੁਹਾਡਾ ਕੋਈ ਸਵਾਲ ਹੈ ਤਾਂ ਜ਼ਰੂਰ ਕਮੈਂਟ ਬਾਕਸ ਵਿੱਚ ਲਿਖਿਓ ਜੀ। ਦੇਖਦੇ ਰਹੋ ਦੁਨੀਆ।